ਇਹਨਾਂ ਲੋਕਾਂ ਨੂੰ ਰੱਬ ਦਾ ਤਾਂ ਬਿਲਕੁਲ ਖੌਫ ਨਹੀਂ, ਨਾ ਹੀ ਇਹਨਾਂ ਨੂੰ ਕਾਨੂੰਨ ਦਾ ਕੋਈ ਡਰ ਹੈ।
ਸਮਾਜ ਦੇ ਵਿੱਚ ਜੇ ਕ੍ਰਾਈਮ ਨੂੰ ਰੋਕਣਾ ਹੈਗਾ ਤੇ ਸਾਨੂੰ Dubai ਵਾਲਾ ਪੈਟਰਨ ਫਾਲੋ ਕਰਨਾ ਪਏਗਾ, ਜਿੱਥੇ ਜ਼ੀਰੋ ਕ੍ਰਾਈਮ ਹੋ ਗਿਆ।
ਹੂੰ ਬਿਲਕੁਲ।
ਜਲੰਧਰ ਦੇ ਵਿੱਚ ਜੋ ਮਰਡਰ ਹੋਇਆ ਔਰ ਆਪਣੀ ਬੇਟੀ ਦੀ ਸਹੇਲੀ ਨੂੰ ਸਿਆਣੇ ਆਦਮੀ ਨੇ ਮਰਡਰ ਕੀਤਾ, ਰੇਪ ਕੀਤਾ, ਔਰ ਮੈਂ ਹੰਡਰਡ ਪਰਸੈਂਟ ਸ਼ੋਰਿਟੀ ਨਾਲ ਕਹਿ ਸਕਦਾ ਕਿ ਉਸ ਬੰਦੇ ਨੇ ਨਸ਼ਾ ਕੀਤਾ ਸੀਗਾ, ਕੋਈ ਨਾ ਕੋਈ ਨਸ਼ਾ ਕੀਤਾ ਸੀ।
ਕੋਈ ਨਾ ਕੋਈ ਉਹਨੇ ਡਰੱਗ ਜਿਹੜੀ ਹੈ।
ਜਦੋਂ ਉਹਨੂੰ ਉਹ ਬੇਟੀ ਘਰ ਆਉਂਦੀ ਆ ਉਹਦੇ ਘਰ, ਉਹਦੇ ਲਈ ਉਹ ਸੌਫਟ ਟਾਰਗੇਟ ਹੋ ਗਿਆ। ਪਰ ਜਦੋਂ ਉਹ ਕੰਮ ਕਰਕੇ ਉਹਨੂੰ ਹੋਸ਼ ਆਇਆ ਕਿ ਮੈਂ ਬਹੁਤ ਗਲਤ ਕੰਮ ਕਰ ਲਿਆ, ਮੈਂ ਸਮਾਜ ਨੂੰ ਮੂੰਹ ਕੀ ਦਿਖਾਵਾਂਗਾ, ਤਾਂ ਉਹਨੂੰ ਮਜਬੂਰੀ 'ਚ ਮਰਡਰ ਕਰਨਾ ਪਿਆ।
ਹੂੰ ਕੀ ਮਾਨਸਿਕਤਾ ਹੁੰਦੀ ਹੈ ਜਦੋਂ ਕੋਈ ਅਜਿਹੇ ਇਨਸੀਡੈਂਟ ਨੂੰ ਅੰਜਾਮ ਦਿੰਦਾ ਕੋਈ ਵੀ ਸ਼ਖਸ?
ਜਿਹੜਾ ਸੈਕਸ ਹੈ ਨਾ, ਹਿਊਮਨ ਡਰਾਈਵ ਤਾਂ ਹੈ, ਬੜੀ ਸਟਰੋਂਗ ਡਰਾਈਵ ਹੈ, ਲੇਕਿਨ ਇਹਨੂੰ ਕੰਟਰੋਲ ਜਿਹੜਾ ਕਰਨਾ ਹੈ, ਉਹ ਮੈਂ ਇਹ ਸਮਝਦਾ ਵੀ ਇਹਨੂੰ ਅਸੀਂ ਧਰਮ ਦੇ ਰਸਤੇ ਨਾਲ ਕੰਟਰੋਲ ਕਰ ਸਕਦੇ ਹਾਂ।
ਹੂੰ ਹੂੰ
ਜਿਵੇਂ ਗੁਰਬਾਣੀ ਕਹਿੰਦੀ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ। ਜਿਹੜਾ ਸਾਡੇ ਕੋਲ ਅੱਜ ਜਿਹੜਾ ਈਜ਼ੀਲੀ ਅਵੇਲੇਬਲ ਇੱਕ ਜਿਹੜੀ ਇੱਕ ਅੰਗੂਠਾ ਦਬਾਇਆ ਤੇ ਇੱਕ ਪੋਲਿਊਟਡ ਜਿਹੜਾ ਮਟੀਰੀਅਲ ਹੈ YouTube ਤੇ ਜਾਂ ਹੋਰ ਮੀਡੀਆ ਦੇ ਵਿੱਚ, ਸਾਨੂੰ ਉਹ ਜਦੋਂ ਬੰਦਾ ਉਹਨੂੰ ਦੇਖਦਾ ਹੈਗਾ ਤੇ ਉਹਦੀ ਉਹ ਭਾਵਨਾ ਜਿਹੜੀ ਹੈ ਉਹ ਉਹ ਜ਼ਿਆਦਾ ਐਕਸਾਈਟਮੈਂਟ ਉਹਦੇ 'ਚ ਆ ਜਾਂਦੀ ਹੈ। ਆਪਣੀ ਉਹ ਐਕਸਾਈਟਮੈਂਟ ਨੂੰ ਸ਼ਾਂਤ ਕਰਨ ਦੇ ਲਈ ਉਹ ਕੋਈ ਸੌਫਟ ਟਾਰਗੇਟ ਲੱਭਦਾ, ਔਰ ਟਾਰਗੇਟ ਲੱਭਦਾ ਤੇ ਫਿਰ ਉਹ ਕੰਮ ਹੋ ਜਾਂਦਾ ਹੈਗਾ ਇਸ ਤਰ੍ਹਾਂ ਦਾ ਕੰਮ।
ਕੋਈ ਅਵੇਅਰਨੈਸ ਕੈਂਪ ਲਗਾਉਣੇ ਚਾਹੀਦੇ ਨੇ ਜਾਂ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ, ਔਰ ਉਸ ਦੇ ਨਾਲ ਨਾਲ ਗਵਰਨਮੈਂਟ ਦਾ ਕੀ ਰੋਲ ਹੋਣਾ ਚਾਹੀਦਾ ਹੈ?
ਕੋਈ ਬੰਦਾ ਤੁਹਾਨੂੰ ਟੱਚ ਕਰਦਾ ਤਾਂ ਉਹਨੂੰ ਦੱਸੋ ਵੀ ਇਹ ਬੈਡ ਟੱਚ ਹੈ।
ਹੂੰ
ਉਹ ਛੋਟੇ ਜਿਹੇ ਬੱਚੇ ਨੂੰ ਪਤਾ ਹੋਵੇ ਕਿ ਜਿਹੜਾ ਅੰਕਲ ਮੈਨੂੰ ਟੱਚ ਕਰ ਰਿਹਾ, ਇਹਦਾ ਹੁਣ ਬੈਡ ਟੱਚ ਹੈ। ਬੱਚੇ ਨੂੰ ਇਸ ਗੱਲ ਦੀ ਪਤਾ ਹੋਣਾ ਚਾਹੀਦਾ, ਅਵੇਅਰਨੈਸ ਹੋਣੀ ਚਾਹੀਦੀ ਕਿ ਇਹ ਬੈਡ ਟੱਚ ਹੈ ਔਰ ਇਸ ਤੋਂ ਬਾਅਦ ਬੱਚਾ ਅੰਕਲ ਕੋਈ ਹੋਰ ਕੁਝ ਕਰੇਗਾ।
ਹੂੰ
ਇਸ ਕਰਕੇ ਬੱਚੇ ਉਹ ਤੋਂ ਥੋੜ੍ਹੇ ਜਿਹੇ ਕੌਂਸ਼ੀਅਸ ਹੋ ਜਾਣ ਔਰ ਗੌਰਮੈਂਟ ਲੈਵਲ 'ਤੇ ਇਹਦੇ ਲਈ ਸਖਤ ਸਜ਼ਾ ਚਾਹੀਦੀ।
ਜੀ
ਇੱਕ ਵਿਹੜੇ 'ਚ ਪੰਜਾਹ ਪਰਿਵਾਰ ਰਹਿੰਦੇ ਨੇ, ਉੱਥੇ ਤੁਸੀਂ ਇੱਕ ਕਮਰੇ 'ਚ ਰਹਿੰਦੇ ਹੋ, ਤੁਸੀਂ ਆਪਣੇ ਬੱਚਿਆਂ ਨੂੰ ਛੱਡ ਕੇ ਜਾਂਦੇ ਨੂੰ ਜਾਂਦੇ ਹੋ, ਉਹ ਬੜਾ ਸੌਫਟ ਟਾਰਗੇਟ ਹੈ।
ਹੂੰ
ਔਰ ਸਭ ਤੋਂ ਵੱਡੀ ਇਹ 'ਚ ਕਸੂਰਵਾਰ ਪੁਲਿਸ ਵੀ ਹੈ।
ਹੂੰ
ਜਦੋਂ ਪੁਲਿਸ ਨੂੰ ਇਸ ਗੱਲ ਦਾ ਪਤਾ ਲੱਗ ਜਾਂਦਾ ਕਿ ਇੱਥੇ ਕ੍ਰਿਮੀਨਲ ਹੈਗਾ ਬੰਦਾ, ਉਹਨੂੰ ਫੜਿਆ ਨਹੀਂ ਜਾਂਦਾ।
ਹੂੰ
ਕਿ ਡੀਏ ਲੀਗਲ ਜਿਹੜਾ ਉਹ ਪੰਜ ਹਜ਼ਾਰ ਤੋਂ ਬਿਨਾਂ ਚਲਾਨ ਪੇਸ਼ ਨਹੀਂ ਕਰਦਾ।
ਹੂੰ
ਹੁਣ ਪੁਲਿਸ ਉਹ ਕੇਸ ਕਿਉਂ ਬਣਾਏਗੀ?
ਹੂੰ
ਪੁਲਿਸ ਕੇਸ ਬਣਾਏਗੀ, ਫਿਰ ਉਹ ਕੋਰਟ 'ਚ ਤਰੀਕਾਂ ਭੁਗਤੇਗੀ। ਵਰਕ ਫੋਰਸ ਥਾਣੇ 'ਚ ਹੈ ਨਹੀਂ, ਜਿੰਨੀ ਫੋਰਸ ਚਾਹੀਦੀ ਆ ਉਹਦੀ ਉਹਦੀ ਤੀਹ ਪਰਸੈਂਟ ਫੋਰਸ ਹੋਏਗੀ ਥਾਣੇ 'ਚ।
ਹੂੰ ਹੂੰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ Ludhiana Times ਵੇਖ ਰਹੇ ਹੋ। ਜੇ ਪਿਛਲੇ ਚਾਰ ਤੋਂ ਪੰਜ ਮਹੀਨੇ ਦੀ ਗੱਲ ਕੀਤੀ ਜਾਵੇ, ਅਜਿਹੇ ਕੇਸਿਸ ਸਾਹਮਣੇ ਆਉਂਦੇ ਨੇ ਜੋ ਤੁਹਾਡਾ ਦਿਲ ਦਹਿਲਾ ਦੇਣਗੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਹੁਸ਼ਿਆਰਪੁਰ ਦੇ ਵਿੱਚ ਜੋ ਇੱਕ ਮਾਸੂਮ ਬੱਚੇ ਦੇ ਨਾਲ ਪ੍ਰਵਾਸੀ ਨੇ ਦਰਿੰਦਗੀ ਦੀਆਂ ਹੱਦਾਂ ਪਾਰ ਕੀਤੀਆਂ, ਔਰ ਲੇਟੈਸਟ ਜੇ ਗੱਲ ਕੀਤੀ ਜਾਵੇ ਜਲੰਧਰ ਦੇ ਵਿੱਚ ਇੱਕ ਸ਼ਖਸ ਜੋ ਤੇਰਾਂ ਸਾਲਾਂ ਬੱਚੀ ਦੇ ਨਾਲ ਰੇਪ ਅਟੈਂਪਟ ਕਰਦਾ ਔਰ ਬਾਅਦ ਵਿੱਚ ਉਸ ਦੀ ਹੱਤਿਆ ਕਰ ਦਿੰਦਾ ਹੈ। ਸੋ ਬੇਸ਼ੱਕ ਉਸ ਉੱਪਰ ਕਾਰਵਾਈ ਹੋਈ ਹੈ ਔਰ ਪੁਲਿਸ ਰਿਮਾਂਡ ਤੇ ਉਸ ਨੂੰ ਭੇਜਿਆ ਗਿਆ, ਪਰ ਜੋ ਤੱਥ ਸਾਹਮਣੇ ਆ ਰਹੇ ਨੇ ਉਹ ਦਿਲ ਦਹਿਲਾ ਦੇਣ ਵਾਲੇ ਨੇ। ਅੱਜ ਸਾਡੇ ਨਾਲ ਇਸ ਸਾਰੇ ਟੌਪਿਕ ਦੇ ਉੱਪਰ ਚਰਚਾ ਕਰਨ ਦੇ ਲਈ ਇੱਕ ਖਾਸ ਮਹਿਮਾਨ ਜੁੜੇ ਨੇ, ਪ੍ਰੋਫੈਸਰ ਰਜਿੰਦਰ ਸਿੰਘ, ਜੋ ਕਿ ਸਪੋਰਟਸ ਦੇ ਨਾਲ ਵੀ ਜੁੜੇ ਰਹੇ ਨੇ ਕਾਫੀ ਸਮੇਂ ਤੋਂ। ਲੁਧਿਆਣਾ ਪੁਲਿਸ ਦੇ ਨਾਲ ਐਮਡੀ ਸੈੱਲ ਦੇ ਵਿੱਚ ਬਤੌਰ ਸਲਾਹਕਾਰ ਉਹਨਾਂ ਨੇ ਕੰਮ ਕੀਤਾ ਔਰ ਉਸ ਦੇ ਨਾਲ ਨਾਲ ਹੋਰ ਕਈ ਜਿਹੜੀਆਂ ਸਰਵਿਸਿਜ਼ ਉਹਨਾਂ ਨੇ ਸਮਾਜ ਨੂੰ ਦਿੱਤੀਆਂ ਔਰ ਸੋਸ਼ਲ ਵਰਕਰ ਵਜੋਂ ਵੀ ਉਹ ਸਮਾਜ ਦੇ ਵਿੱਚ ਕੰਮ ਕਰ ਰਹੇ ਨੇ। ਰਜਿੰਦਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਬਹੁਤ ਮਿਹਰਬਾਨੀ ਤੁਸੀਂ ਆਏ ਜੀ, thank you ਤੁਹਾਡਾ।
ਪ੍ਰੋਫੈਸਰ ਸਾਹਿਬ, ਜਿਹੜਾ ਜਲੰਧਰ ਦੇ ਵਿੱਚ ਇਨਸੀਡੈਂਟ ਹੋਇਆ, ਉਸ ਤੋਂ ਪਹਿਲਾਂ ਹੁਸ਼ਿਆਰਪੁਰ ਦੇ ਵਿੱਚ ਇੱਕ ਛੋਟੇ ਜਿਹੇ ਬੱਚੇ ਦੇ ਨਾਲ ਜੋ ਹੋਇਆ, ਤੁਸੀਂ ਇਹਨਾਂ ਸਾਰਿਆਂ ਨੂੰ ਕਿਵੇਂ ਵੇਖਦੇ ਹੋ?
ਇਹ ਦੋਨੇ ਇਨਸੀਡੈਂਟ ਜਿਹੜੇ ਨੇ ਬਹੁਤ ਮਾੜੇ ਨੇ, ਦਿਲ ਦਹਿਲਾ ਦੇਣ ਵਾਲੇ ਨੇ ਔਰ ਦਰਿੰਦਗੀ ਦੀਆਂ ਸਾਰੀਆਂ ਹੱਦਾਂ ਪਾਰ ਹੋਈਆਂ। ਹੁਸ਼ਿਆਰਪੁਰ ਵੀ ਦੇਖੋ ਪ੍ਰਵਾਸੀ ਨੇ ਕੀਤਾ ਉਹ, ਔਰ ਜਲੰਧਰ ਦੇ ਵਿੱਚ ਜੋ ਮਰਡਰ ਹੋਇਆ ਔਰ ਆਪਣੀ ਬੇਟੀ ਦੀ ਸਹੇਲੀ ਨੂੰ ਇੱਕ ਚੰਗੇ ਸਿਆਣੇ ਆਦਮੀ ਨੇ ਮਰਡਰ ਕੀਤਾ, ਰੇਪ ਕੀਤਾ ਔਰ ਮਰਡਰ ਕੀਤਾ, ਇਸ ਤੋਂ ਮਾੜੀ ਘਟਨਾ ਕੋਈ ਹੋਰ ਹੋ ਨਹੀਂ ਸਕਦੀ। ਪਰ ਇਹਦਾ ਜਿਹੜਾ ਤੁਸੀਂ ਜਿਹੜਾ ਗੱਲ ਕੀਤੀ ਕਿ ਇਹ ਦਰਿੰਦਗੀ, ਤਾਂ ਦਰਿੰਦਗੀ ਤਾਂ ਹੈ ਹੀ ਹੈ, ਕਿਉਂਕਿ ਬਹੁਤ ਮਾੜਾ ਹੀਨੀਅਸ ਕ੍ਰਾਈਮ ਹੈ ਇਹ। ਔਰ ਇਹਦਾ ਕਾਰਨ ਵੀ ਮੈਂ ਇਹੀ ਸਮਝਦਾ ਕਿ ਜਦੋਂ ਉਹਦੀ ਆਪਣੀ ਬੇਟੀ ਘਰ ਨਹੀਂ ਸੀ ਉਸ ਇਨਸਾਨ ਦੀ, ਜਲੰਧਰ ਵਾਲੇ ਦੀ, ਤਾਂ ਉਹ ਬੰਦਾ ਮੈਂ ਨਹੀਂ ਸਮਝਦਾ ਕਿ ਉਹ ਨਾਰਮਲ ਹੋਏਗਾ, ਉਹ ਜ਼ਰੂਰ ਉਹਨੇ ਕੋਈ ਨਸ਼ਾ ਕੀਤਾ ਹੋਏਗਾ।
ਹੂੰ
ਔਰ ਜਦੋਂ ਉਹਦੀ ਬੇਟੀ ਦੀ ਸਹੇਲੀ ਉਹਨੂੰ ਮਿਲਣ ਆਉਂਦੀ ਹੈ ਤਾਂ ਉਹਨੇ ਉਹਨੂੰ ਸੌਫਟ ਟਾਰ ਟਾਰਗੇਟ ਸਮਝ ਕੇ ਤਾਂ ਉਹਨੂੰ ਇਹ ਕੰਮ ਕੀਤਾ।
ਹੂੰ
ਔਰ ਜਦੋਂ ਉਹ ਕੰਮ ਕਰਕੇ ਉਹਨੂੰ ਹੋਸ਼ ਆਇਆ ਕਿ ਮੈਂ ਬਹੁਤ ਗਲਤ ਕੰਮ ਕਰ ਲਿਆ, ਮੈਂ ਸਮਾਜ ਨੂੰ ਮੂੰਹ ਕੀ ਦਿਖਾਵਾਂਗਾ, ਤਾਂ ਉਹਨੂੰ ਮਜਬੂਰੀ 'ਚ ਮਰਡਰ ਕਰਨਾ ਪਿਆ।
ਹੂੰ
ਵੀ ਮਰਡਰ ਕਰਕੇ ਤਾਂ ਕਿ ਇਸ ਬੇਟੀ ਦਾ ਮੂੰਹ ਬੰਦ ਕਰ ਦਿਆਂ, ਜੇ ਬੇਟੀ ਦਾ ਮੂੰਹ ਬੰਦ ਨਹੀਂ ਕੀਤਾ ਤੇ ਦੱਸੇਗੀ, ਮੇਰਾ ਨਾਮ ਦੱਸੇਗੀ, ਤਾਂ ਉਹਨੇ ਉਹਦਾ ਮਰਡਰ ਕਰਤਾ।
ਤੁਸੀਂ ਹੂੰ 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 ਤੁਸੀਂ ਇਸ ਪਿੱਛੇ ਮੇਜਰ ਕਾਰਨ ਕੀ ਮੰਨਦੇ ਹੋ ਕਿ ਮੈਂਟੈਲਿਟੀ ਕੀ ਹੁੰਦੀ ਹੈ ਉਸ ਵੇਲੇ, ਕੀ ਮਾਨਸਿਕਤਾ ਹੁੰਦੀ ਹੈ ਜਦੋਂ ਕੋਈ ਅਜਿਹੇ ਇਨਸੀਡੈਂਟ ਨੂੰ ਅੰਜਾਮ ਦਿੰਦਾ ਕੋਈ ਵੀ ਸ਼ਖਸ, ਕੀ ਲੱਗਦਾ ਕਿ ਕਾਰਨ ਪਿੱਛੇ ਕੀ ਹੁੰਦੇ ਨੇ?
ਦੇਖੋ, ਜਿਹੜਾ ਜਿਹੜਾ ਸੈਕਸ ਹੈ ਨਾ, ਹਿਊਮਨ ਡਰਾਈਵ ਤਾਂ ਹੈ, ਬੜੀ ਸਟਰੋਂਗ ਡਰਾਈਵ ਹੈ, ਲੇਕਿਨ ਇਹਨੂੰ ਕੰਟਰੋਲ ਜਿਹੜਾ ਕਰਨਾ ਹੈ ਉਹ ਮੈਂ ਇਹ ਸਮਝਦਾ ਵੀ ਇਹਨੂੰ ਅਸੀਂ ਧਰਮ ਦੇ ਰਸਤੇ ਨਾਲ ਕੰਟਰੋਲ ਕਰ ਸਕਦੇ ਹਾਂ।
ਹੂੰ ਹੂੰ
ਜਿਵੇਂ ਗੁਰਬਾਣੀ ਕਹਿੰਦੀ ਹੈ ਕਾਮ ਕ੍ਰੋਧ ਲੋਭ ਮੋਹ ਹੰਕਾਰ, ਗੀਤਾ 'ਚ ਵੀ ਇਹੀ ਕਿਹਾ ਗਿਆ ਕੰਟਰੋਲ ਕਰਨ ਦੇ ਲਈ।
ਹੂੰ
ਲੇਕਿਨ ਸਾਡੇ ਜਿਹੜੇ ਧਾਰਮਿਕ ਪ੍ਰਚਾਰਕ ਨੇ ਉਹ ਆਪ ਹੀ ਖਾਲੀ ਨੇ, ਕਦੀ ਅੱਜ ਤੱਕ ਕਿਸੇ ਨੂੰ ਉਹ ਦੱਸ ਨਹੀਂ ਸਕੇ ਕਿ ਅਸੀਂ ਇਹਨਾਂ ਜਿਹੜੀਆਂ ਬੈਡ ਈਵਲਸ ਨੇ ਇਹਨਾਂ ਨੂੰ ਅਸੀਂ ਕਿੱਦਾਂ ਕੰਟਰੋਲ ਕਰਨਾ, ਔਰ ਇਹ ਬੜੀ ਈਜ਼ੀਲੀ ਕੰਟਰੋਲ ਹੋ ਸਕਦੀਆਂ ਔਰ ਇਹਨਾਂ ਨੂੰ ਕੰਟਰੋਲ ਕਰਨ ਦਾ ਤਰੀਕੇ ਵੀ ਹੈ।
ਹੂੰ ਹੂੰ
ਇੱਕ ਤਾਂ ਇਹ ਕਮੀ ਹੈ ਕਿ ਸਾਨੂੰ ਸਾਡੇ ਧਰਮ ਪ੍ਰਚਾਰਕਾਂ ਨੇ ਇਹ ਗੱਲ ਦੱਸੀ ਨਹੀਂ।
ਹੂੰ
ਦੂਸਰਾ ਜਿਹੜਾ ਸਾਡੇ ਕੋਲ ਅੱਜ ਜਿਹੜਾ ਈਜ਼ੀਲੀ ਅਵੇਲੇਬਲ ਇੱਕ ਜਿਹੜੀ ਇੱਕ ਅੰਗੂਠਾ ਦਬਾਇਆ ਤੇ ਇੱਕ ਦਬਾ ਕੇ ਸਾਡੇ ਕੋਲ ਜਿਹੜਾ ਡਿਲੂਟਡ ਜਿਹੜਾ ਪੋਲਿਊਟਡ ਜਿਹੜਾ ਮਟੀਰੀਅਲ ਹੈ ਉਹ YouTube 'ਤੇ ਜਾਂ ਹੋਰ ਮੀਡੀਆ ਦੇ ਵਿੱਚ ਸਾਨੂੰ ਉਹ ਮਿਲ ਜਾਂਦਾ।
ਹੂੰ ਹੂੰ
ਜਦੋਂ ਬੰਦਾ ਉਹਨੂੰ ਦੇਖਦਾ ਹੈਗਾ ਤਾਂ ਉਹਦੀ ਉਹ ਭਾਵਨਾ ਜਿਹੜੀ ਆ ਉਹ ਉਹ ਜ਼ਿਆਦਾ ਐਕਸਾਈਟਮੈਂਟ ਉਹਦੇ 'ਚ ਆ ਜਾਂਦੀ ਹੈ ਔਰ ਉਹਨੂੰ ਫਿਰ ਆਪਣੀ ਉਹ ਐਕਸਾਈਟਮੈਂਟ ਨੂੰ ਸ਼ਾਂਤ ਕਰਨ ਦੇ ਲਈ ਉਹ ਕੋਈ ਸੌਫਟ ਟਾਰਗੇਟ ਲੱਭਦਾ ਔਰ ਟਾਰਗੇਟ ਲੱਭਦਾ ਤੇ ਫਿਰ ਉਹ ਕੰਮ ਹੋ ਜਾਂਦਾ ਹੈਗਾ।
ਹੂੰ
ਇਸ ਤਰ੍ਹਾਂ ਦਾ ਕੰਮ ਮਰਡ ਇਹੋ ਜਿਹੇ ਕ੍ਰਾਈਮ ਹੁੰਦੇ ਨੇ।
ਹੂੰ
ਔਰ ਜ- ਦੋ ਤਰ੍ਹਾਂ ਦੇ ਕ੍ਰਾਈਮ ਨੇ ਇਹ। ਇੱਕ ਤਾਂ ਜਿਹੜਾ ਲੋਅਰ ਸਟੇਟਾ ਹੈ, ਲੇਬਰ ਕਲਾਸ ਲੋਕ ਨੇ, ਉਹਨਾਂ ਦੇ ਵਿੱਚ ਤੇ ਕੀ ਹੈ ਕਿ ਮਾਂ ਤੇ ਬਾਪ ਦੋਨੇ ਹੀ ਬੇਟੀ ਨੂੰ ਤੇ ਇੱਕ ਬੇਟਾ ਹੋਇਆ ਜਾਂ ਇੱਕ ਬੇਟੀ ਹੋਈ ਅੱਠ ਸਾਲ ਦੀ, ਪੰਜ ਸਾਲ ਦੀ, ਦਸ ਸਾਲ ਦੀ, ਉਹਨੂੰ ਘਰ ਛੱਡ ਕੇ ਆਪ ਲੇਬਰ ਕਰਨ ਚਲੇ ਗਏ। ਪਿੱਛੇ ਜਿਹੜਾ ਵੀ ਪੜੋਸੀ ਹੈ, ਉਹ ਲੇਬਰ ਕਲਾਸ ਦੇ ਲੋਕੇ ਲਾਗ ਸਾਰੇ ਨੇੜੇ ਤੇੜੇ ਲੇਬਰ ਕਲਾਸ ਦੇ ਲੋਕ ਹੁੰਦੇ ਨੇ। ਉਹ ਲੇਬਰ ਕਲਾਸ ਦੇ ਬੰਦੇ ਨੇ ਸੌਫਟ ਟਾਰਗੇਟ ਸਮਝ ਕੇ ਤੇ ਉੱਥੇ ਅਟੈਂਪਟ ਕੀਤੀ, ਕਿਉਂਕਿ ਇਹਨਾਂ ਲੋਕਾਂ ਨੂੰ, ਜਿਹੜੇ ਲੇਬਰ ਕਲਾਸ ਦੇ ਲੋਕ ਨੇ, ਇਹਨਾਂ ਨੂੰ ਆਪਣੀ ਜਿਹੜੀ ਉਹ ਸੈਕਸੁਅਲ ਐਨਰਜੀ ਜਿਹੜੀ ਆ, ਇਹਨੂੰ ਨਿਊਟਰਲਾਈਜ਼ ਕਰਨ ਦੇ ਇਹਨਾਂ ਕੋਲ ਸਾਧਨ ਨਹੀਂ ਹੁੰਦੇ, ਕਿਉਂਕਿ ਇੱਕ ਕਮਰਾ ਹੈਗਾ, ਉਹ 'ਚ ਦਸ ਬੰਦੇ ਸੁੱਤੇ ਹੋਏ ਆ ਔਰ ਜਦੋਂ ਉਹ ਇਕੱਲਾ ਬੰਦਾ ਰਹਿ ਜਾਂਦਾ ਤੇ ਇਕੱਲੇ ਬੰਦੇ ਨੂੰ ਨਾਲ ਦੇ ਕਮਰੇ 'ਚ ਇਕੱਲੀ ਇਦਾਂ ਕੋਈ ਲੜਕੀ ਦਿਖਦੀ ਆ, ਤਾਂ ਉਹਨੂੰ ਉਹ ਲੱਗਦਾ ਕਿ ਹੁਣ ਤਾਂ ਵੀ ਮੇਰਾ ਕੰਮ ਹੋ ਜਾਏਗਾ ਔਰ ਉਹ ਆਪਣੀ ਉਸ ਫੀਲਿੰਗ ਨੂੰ ਸ਼ਾਂਤ ਕਰਨ ਦੇ ਲਈ ਉਹਨੂੰ ਆਪਣਾ ਸੌਫਟ ਟਾਰਗੇਟ ਸਮਝ ਕੇ ਉਹਨੂੰ ਕਰ ਲੈਂਦਾ ਹੈਗਾ। ਬਾਕੀ ਜਿਹੜੀਆਂ ਅੱਛੀਆਂ ਫੈਮਿਲੀਜ਼ ਨੇ, ਉਹਦੇ 'ਚ ਜਿਹੜਾ ਹੈਗਾ ਉਹ ਜਦੋਂ ਉਹਨਾਂ ਨੇ ਕੋਈ ਮਟੀਰੀਅਲ ਗੰਦਾ ਦੇਖਿਆ ਹੁੰਦਾ, ਉਹਨਾਂ ਦਾ ਬ੍ਰੇਨ ਪੋਲਿਊਟ ਹੋ ਚੁੱਕਾ ਹੁੰਦਾ ਔਰ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਕੋਈ ਨਸ਼ਾ ਕੀਤਾ ਹੁੰਦਾ, ਤਾਂ ਜਿਸ ਤਰ੍ਹਾਂ ਜਲੰਧਰ ਵਾਲੇ ਕੇਸ 'ਚ ਹੈ, ਮੈਂ ਇਹ ਸਮਝਦਾ ਕਿ ਉਸ ਬੰਦੇ ਦਾ, ਮੈਂ ਉਹਨੂੰ ਬੰਦੇ ਨੂੰ ਮਿਲਿਆ ਤਾਂ ਨਹੀਂ, ਪਰ ਮੈਂ ਸੌ ਪਰਸੈਂਟ ਸ਼ੋਰਿਟੀ ਨਾਲ ਕਹਿ ਸਕਦਾ ਕਿ ਉਸ ਬੰਦੇ ਨੇ ਨਸ਼ਾ ਕੀਤਾ ਸੀ।
ਕੋਈ ਨਾ ਕੋਈ ਉਹਨੇ
ਕੋਈ ਨਾ ਕੋਈ ਨਸ਼ਾ ਕੀਤਾ ਸੀ ਔਰ ਨਸ਼ਾ ਕਰਨ ਦੇ ਨਸ਼ਾ ਕਰਨ ਦੇ ਕਾਰਨ ਜਦੋਂ ਉਹਨੂੰ ਉਹ ਬੇਟੀ ਘਰ ਆਉਂਦੀ ਹੈ, ਉਹਦੇ ਘਰ ਬੇਟੀ ਦੀ ਸਹੇਲੀ ਘਰ ਆਉਂਦੀ ਹੈ, ਉਹਦੀ ਆਪਣੀ ਬੇਟੀ ਘਰ ਨਹੀਂ ਹੁੰਦੀ, ਉਹਦੇ ਲਈ ਉਹ ਸੌਫਟ ਟਾਰਗੇਟ ਹੋ ਗਿਆ। ਉਹਨੇ ਉਸ ਨਸ਼ੇ ਦੇ ਇਨਫਲੂਐਂਸ ਦੇ ਥੱਲੇ ਉਹਨੇ ਉਹ ਕ੍ਰਾਈਮ ਕਰ ਲਿਆ, ਪਰ ਜਦੋਂ ਕ੍ਰਾਈਮ ਕਰਨ ਤੋਂ ਬਾਅਦ ਉਹਨੂੰ ਹੋਸ਼ ਆਈ ਤਾਂ ਉਹਨੂੰ ਮਾਰਨਾ ਉਹਦੀ ਮਜਬੂਰੀ ਸੀ ਉਹ, ਕਿਉਂਕਿ ਉਹ ਸਮਾਜ ਨੂੰ, ਐਡੇ ਵੱਡੇ ਕਲੰਕ ਨੂੰ ਸਮਾਜ ਦੇ ਵਿੱਚ ਸਹਿਨ ਕਰਨ ਦੇ ਕਾਬਿਲ ਨਹੀਂ ਸੀ ਬੰਦਾ ਉਹ। ਉਹਨੂੰ ਇੰਨਾ ਸ਼ੌਕ ਸੀ ਉਹ ਵੀ ਮੈਂ ਕਰ ਕੀ ਬੈਠਾ, ਤੇ ਉਹਨੂੰ ਉਹਨੇ ਫਿਰ ਆਪਣੇ ਕਲੰਕ ਨੂੰ ਮਿਟਾਉਣ ਲਈ ਉਹ ਉਹਨੇ ਮਰਡਰ ਕਰਤਾ।
ਪ੍ਰੋਫੈਸਰ ਸਾਹਿਬ, ਜਿਵੇਂ ਇਹ ਸਾਰਾ ਇਨਸੀਡੈਂਟ ਆਪਾਂ ਵੇਖਦੇ ਹਾਂ, ਇਹਨਾਂ ਲੋਕਾਂ ਨੂੰ ਰੱਬ ਦਾ ਤਾਂ ਬਿਲਕੁਲ ਖੌਫ ਨਹੀਂ, ਨਾ ਹੀ ਇਹਨਾਂ ਨੂੰ ਕਾਨੂੰਨ ਦਾ ਕੋਈ ਡਰ ਹੈ। ਹੁਣ ਕੀ ਲੱਗਦਾ ਕਿ ਕਾਨੂੰਨ ਨੂੰ ਥੋੜੀ ਜਿਹੀ ਸਖਤੀ ਇਹਨਾਂ ਤੇ ਵਰਤਣੀ ਚਾਹੀਦੀ ਹੈ? ਕੁਝ ਅਜਿਹੇ ਕਾਨੂੰਨ ਲੈ ਕੇ ਆਉਣੇ ਚਾਹੀਦੇ ਨੇ ਕਿ ਜੇ ਅਜਿਹਾ ਕੋਈ ਦਰਿੰਦਾ ਫੜਿਆ ਜਾਂਦਾ ਹੈ ਤਾਂ ਉਹਨੂੰ ਸਖਤ ਤੋਂ ਸਖਤ ਮਿਸਾਲੀ ਸਜ਼ਾ ਮਿਲੇ, ਤਾਂ ਕਿ ਅੱਗੇ ਕੋਈ ਅਜਿਹਾ ਕ੍ਰਾਈਮ ਅਟੈਂਪਟ ਨਾ ਕਰੇ।
ਨਹੀਂ, ਤੁਸੀਂ ਜਿਹੜੀ ਗੱਲ ਕਰ ਰਹੇ ਹੋ ਨਾ ਵੀ ਅ, ਇਹ- ਇਸ ਕ੍ਰਾਈਮ ਤੇ, ਮੈਂ ਤਾਂ ਕਹਿੰਦਾ ਵੀ ਸਮਾਜ ਦੇ ਵਿੱਚ ਜੇ ਕ੍ਰਾਈਮ ਨੂੰ ਰੋਕਣਾ ਹੈਗਾ ਤੇ ਸਾਨੂੰ Dubai ਵਾਲਾ ਪੈਟਰਨ ਫਾਲੋ ਕਰਨਾ ਪਏਗਾ, ਜਿੱਥੇ ਜ਼ੀਰੋ ਕ੍ਰਾਈਮ ਹੋ ਗਿਆ। ਔਰ ਅੱਜ ਦੀ ਡੇਟ ਦੇ ਵਿੱਚ Dubai ਜਿਹੜਾ ਹੈਗਾ, ਉਹ ਦੁਨੀਆ ਦਾ ਸਭ ਤੋਂ ਹੌਟ ਫੇਵਰੇਟ ਜਿਹੜਾ ਡੈਸਟੀਨੇਸ਼ਨ ਬਣ ਗਿਆ। ਲੋਕ canada ਤੋਂ, ਲੋਕ ਇੰਗਲੈਂਡ ਤੋਂ, ਇੰਡੀਆ ਤੋਂ ਲੋਕ Dubai ਸ਼ਿਫਟ ਕਰ ਰਹੇ। ਕਿਉਂ? ਕਿਉਂਕਿ ਉੱਥੇ ਕ੍ਰਾਈਮ ਨਹੀਂ ਹੈ। ਬਾਕੀ ਸਾਰੀ ਦੁਨੀਆ 'ਚ ਹਿਊਮਨ ਰਾਈਟ ਦੇ ਅ, ਗਲਬੇ ਦੇ ਥੱਲੇ ਸਾਰੀ ਦੁਨੀਆ 'ਚ ਕ੍ਰਾਈਮ ਹੋ ਰਿਹਾ ਔਰ ਉਹ ਜਿਹੜਾ ਕ੍ਰਾਈਮ ਹੈ, ਉਹ ਉਹਨੂੰ ਹਿਊਮਨ ਰਾਈਟ ਜਿਹੜੇ ਆ, ਉਹ ਪ੍ਰੋਟੈਕਸ਼ਨ ਦੇ ਦਿੰਦੇ ਆ। ਮੈਂ ਇਹ ਸਮਝਦਾ ਕਿ ਜੇ ਇਹ ਜਿਹਨੇ ਇਹੋ ਜਿਹਾ ਕ੍ਰਾਈਮ ਕੀਤਾ, ਜੋ ਜਲੰਧਰ 'ਚ ਕ੍ਰਾਈਮ ਹੋਇਆ, ਉਸ ਬੰਦੇ ਨੂੰ ਜੇ ਮਾਰ ਕੇ ਨਾ ਤੇ ਇੱਕ ਕ੍ਰੇਨ ਨਾਲ ਬੰਨ੍ਹ ਕੇ ਪੰਜਾਹ ਫੁੱਟ ਉੱਚਾ ਲਟਕਾਤਾ ਜਾਵੇ ਉਹਨੂੰ, ਤਾਂ ਸ- ਪੂਰੇ ਪੰਜਾਬ 'ਚ ਦੁਬਾਰਾ ਕ੍ਰਾਈਮ ਨਹੀਂ ਹੋਏਗਾ, ਕਿਉਂਕਿ ਲੋਕਾਂ ਨੂੰ ਸੌ ਫੁੱਟ ਤੋਂ, ਸੌ ਮੀਟਰ ਤੋਂ ਨਜ਼ਰ ਆਏਗਾ ਕਿ ਉਹ ਬੰਦੇ ਨੇ ਕ੍ਰਾਈਮ ਕੀਤਾ ਸੀ।
ਹੂੰ ਹੂੰ
ਬਾਕੀ ਜਿਹੜਾ ਮੀਡੀਆ ਉਹਦੀਆਂ ਫੋਟੋਆਂ ਖਿੱਚ ਕੇ ਮੀਡੀਆ ਚਲਾ ਦੇਗਾ ਵੀ ਉਹ ਦੇਖੋ ਜੀ, ਬੰਦਾ ਲਟਕਿਆ, ਉਹਨੇ ਕ੍ਰਾਈਮ ਕੀਤਾ ਸੀ ਤੇ ਉਹਨੂੰ ਆਹ ਸਜ਼ਾ ਮਿਲੀ ਹੈ, ਤੇ ਕ੍ਰਾਈਮ ਨਹੀਂ ਹੋਏਗਾ ਦੁਬਾਰਾ। ਲੋਕਾਂ ਨੂੰ ਜਦੋਂ ਕੋਈ ਕੰਮ ਕ੍ਰਾਈਮ ਕਰਨ ਲੱਗਦਾ ਨਾ ਬੰਦਾ, ਉਹਨੂੰ ਉਹ ਫੋਟੋ, ਉਹ ਸਜ਼ਾ ਨਜ਼ਰ ਆ ਜਾਏਗੀ।
ਹੂੰ
ਜਿੱਦਾਂ ਹੁਣ ਕੋਈ Dubai 'ਚ ਜੇ ਕੋਈ ਚੋਰੀ ਕਰਦਾ, ਉਹਦੀ ਬਾਂਹ ਕੱਟ ਦਿੰਦੇ ਆ। ਹੁਣ ਜਦੋਂ ਇੱਕ ਚੋਰ ਨੂੰ ਇਹ ਨਜ਼ਰ ਆਏਗਾ ਕਿ ਮੇਰੀ ਬਾਂਹ ਕੱਟੀ ਜਾਣੀ, ਦੁਬਾਰਾ ਕ੍ਰਾਈਮ ਨਹੀਂ ਕਰੇਗਾ। ਔਰ ਪਰ ਦੂਜੇ ਪਾਸੇ Australia, New Zealand, Canada, England, America, Germany, France 'ਚ ਜਿਹੜਾ ਕ੍ਰਾਈਮ ਹੈ ਉਹ ਡੇ ਬਾਈ ਡੇ ਵੱਧਦਾ ਜਾ ਰਿਹਾ, ਕਿਉਂਕਿ ਉੱਥੇ ਹਿਊਮਨ ਰਾਈਟ ਦੀ ਪ੍ਰੋਟੈਕਸ਼ਨ ਹੈ।
ਹੂੰ
ਮੇਰਾ ਬੇਟਾ ਆਸਟ੍ਰੇਲੀਅਨ ਪੁਲਿਸ 'ਚ ਹੈ, ਉਹ ਮੈਨੂੰ ਦੱਸ ਰਿਹਾ, ਕਹਿੰਦਾ ਜੀ ਅਸੀਂ ਰਾਤ ਨੂੰ ਕ੍ਰਾਈਮ ਫੜਦੇ ਹਾਂ, ਛੋਟੇ ਬੱਚੇ ਜਿਹੜੇ ਕ੍ਰਾਈਮ ਕਰਦੇ ਆ, ਅੰਡਰ ਅਠਾਰਾਂ ਜਿਹੜੇ ਹੈਗੇ ਆ, ਰਾਤ ਨੂੰ ਫੜਦੇ ਆ, ਸਵੇਰ ਨੂੰ ਕੋਰਟ ਨੂੰ ਜ਼ਮਾਨਤ ਦੇ ਦਿੰਦਾ। ਕਹਿੰਦਾ ਇੱਕ ਇੱਕ ਬੰਦਾ ਜਿਹਨੇ ਵੀਹ ਵੀਹ ਵਾਰੀ ਕ੍ਰਾਈਮ ਕੀਤਾ ਸੀ, ਉਹਨੂੰ ਵੀਹ ਵਾਰੀ ਫੜ ਲਿਆ, ਵੀਹ ਵਾਰੀ ਉਹਨੂੰ ਕਾਨੂੰਨ ਨੇ ਛੱਡਤਾ। ਹੁਣ ਜਦੋਂ ਉਹ ਕ੍ਰਾਈਮ ਕਰਦਾ, ਉਹਨੂੰ ਜਿਹੜੇ ਵੀ ਪੰਜ ਸੱਤ ਹਜ਼ਾਰ ਮਿਲੇ, ਉਹਨੇ ਜਾ ਕੇ ਅਯਾਸ਼ੀ ਕੀਤੀ, ਦੁਬਾਰਾ ਜਾ ਕੇ ਫਿਰ ਕ੍ਰਾਈਮ ਕਰ ਲਿਆ, ਤੀਜੀ ਵਾਰ ਜਾ ਕੇ ਫਿਰ ਕ੍ਰਾਈਮ ਕਰ ਲਿਆ, ਕਿ ਉਹਨੂੰ ਕਿਉਂਕਿ ਉਹਨੂੰ ਪਤਾ ਹੈ ਮੈਨੂੰ ਹਿਊਮਨ ਰਾਈਟ ਨੇ ਪ੍ਰੋਟੈਕਟ ਕਰਨਾ ਤੇ ਮੈਨੂੰ ਕੋਰਟ ਨੇ ਜ਼ਮਾਨਤ ਦੇਣੀ ਹੈ, ਤਾਂ ਕਿੱਦਾਂ ਕ੍ਰਾਈਮ ਬੰਦ ਹੋਏਗਾ? ਹੋ ਹੀ ਨਹੀਂ ਸਕਦਾ। ਔਰ ਮੈਨੂੰ ਇਹ ਪਤਾ ਹੈ ਕਿ ਮੈਂ ਅੱਜ ਵੀ ਇਹ ਗੱਲ ਗਰੰਟੀ ਨਾਲ ਕਹਿ ਰਿਹਾ ਕਿ ਕ- ਇਹਨਾਂ ਸਾਰੇ ਯੂਰਪੀਅਨ ਕੰਟਰੀਆਂ ਨੂੰ, ਆਸਟ੍ਰੇਲੀਆ ਨੂੰ, ਅਮਰੀਕਾ ਨੂੰ ਆਪਣੇ ਹਿਊਮਨ ਰਾਈਟਸ ਜਿਹੜੇ ਆ ਉਹ ਉਹਦੇ ਉਹਨੂੰ ਉਹ 'ਤੇ ਸਖਤੀ ਕਰਨੀ ਪੈਣੀ ਆ, ਉਹਦੇ ਲਈ ਨਵੇਂ ਕਾਨੂੰਨ ਲਿਆਉਣੇ ਪੈਣੇ ਆ ਇਸ ਕ੍ਰਾਈਮ ਨੂੰ ਬੰਦ ਕਰਨ ਦੇ ਲਈ। ਜਦ ਤੱਕ ਉਹ ਕਾਨੂੰਨ ਨਹੀਂ ਬਣਾਉਂਦੇ, ਉਦੋਂ ਤੱਕ ਕ੍ਰਾਈਮ ਬੰਦ ਨਹੀਂ ਹੋਏਗਾ, ਵੱਧਦਾ ਹੀ ਜਾਏਗਾ ਕ੍ਰਾਈਮ।
ਜੇ-
ਔਰ ਸਾਡੇ ਇੰਡੀਆ ਦੇ ਵਿੱਚ ਵੀ ਇਸ ਤਰ੍ਹਾਂ ਹੀ ਕ੍ਰਾਈਮ ਵੱਧ ਰਹੇ ਹੈਗੇ ਆ।
ਜੀ, ਜੇ ਸਮਾਜ ਦੀ ਜ਼ਿੰਮੇਵਾਰੀ ਸਮਝੀਏ, ਸਮਾਜ ਦੀ ਜ਼ਿੰਮੇਵਾਰੀ ਕੀ ਬਣਦੀ ਹੈ, ਕਿਸ ਤਰ੍ਹਾਂ ਅਜਿਹੇ ਦਰਿੰਦਿਆਂ ਤੋਂ ਆਪਣੇ ਬੱਚਿਆਂ ਨੂੰ ਬਚਾਇਆ ਜਾਵੇ? ਕਿਉਂਕਿ ਵੇਖਿਆ ਜਾ ਰਿਹਾ ਕਿ ਇਹ ਤਾਂ ਚਲੋ ਗਵਾਂਢੀ ਸੀ ਜਾਂ ਉਹਦੀ ਅ, ਜਿਹੜੀ ਸਹੇਲੀ ਸੀ, ਉਹਦਾ ਪਿਤਾ ਸੀ। ਵੇਖਿਆ ਜਾ ਰਿਹਾ ਕਿ ਕਈ ਸਟੈਪ ਫਾਦਰਸ ਵੀ ਜਿਹੜੇ ਨੇ ਉਹ ਆਪਣੇ ਬੱਚਿਆਂ ਦੇ ਨਾਲ ਅਜਿਹੀਆਂ ਚੀਜ਼ਾਂ ਜਿਹੜੀਆਂ ਕਰਦੇ ਨੇ। ਉਹਦੇ ਤੇ ਤੁਹਾ- ਤੁਹਾਡਾ ਕੀ ਪੁਆਇੰਟ ਆਫ View ਹੈ?
ਤੁਹਾਡਾ ਬਹੁਤ ਖੂਬਸੂਰਤ ਸਵਾਲ ਹੈ। ਇਹਦੇ 'ਚ ਮੇਰੇ ਪਰਸਨਲ ਲਾਈਫ ਦੇ ਐਕਸਪੀਰੀਅੰਸ ਨੇ।
ਹੂੰ
ਮੈਂ ਜਦੋਂ ਐਮਡੀ ਸੈੱਲ 'ਚ ਕੰਮ ਕੀਤਾ ਤੇ ਮੇਰੇ ਕੋਲ ਪੰਜ ਜਾਂ ਛੇ ਕੇਸ ਇਹੋ ਜਿਹੇ ਆਏ ਜਿੱਥੇ ਇੱਕ ਬੇਟੀ ਨੇ ਆਪਣੇ ਹਸਬੰਡ ਨਾਲ ਤਲਾਕ ਲੈ ਲਿਆ ਤੇ ਉਹਦੇ ਕੋਲ ਬੇ- ਅੱਗੇ ਬੇਟੀ ਸੀ।
ਜੀ
ਉਹਨੇ ਬੇਟੀ ਨੂੰ ਨਾਲ ਰੱਖਦੇ ਹੋਇਆਂ ਦੂਸਰੇ ਬੰਦੇ ਨਾਲ ਵਿਆਹ ਕਰਾ ਲਿਆ।
ਹੂੰ
ਹੁਣ ਜਦੋਂ ਉਹ ਬੇਟੀ ਵੱਡੀ ਹੋਈ ਤੇ ਸਟੈਪ ਫਾਦਰ ਜਿਹੜਾ ਹੈਗਾ, ਉਹ ਕਦੀ ਵੀ ਉਹਨੂੰ ਆਪਣੀ ਬੇਟੀ ਨਹੀਂ ਮੰਨਦਾ। ਬਹੁਤ ਰੇਅਰ ਕੇਸਿਸ ਦੇ ਵਿੱਚ ਤਾਂ ਜਿਹੜੇ ਚੰਗੇ ਨਾਈਸ ਲੋਕ ਨੇ, ਉਹ ਤਾਂ ਉਹਨੂੰ ਆਪਣੀ ਬੇਟੀ ਮੰਨਣਗੇ। ਜ਼ਿਆਦਾ ਕੇਸਿਸ ਦੇ ਵਿੱਚ ਜਿਹੜਾ ਸਟੈਪ ਫਾਦਰ ਹੈ, ਜਦੋਂ ਉਹ ਬੇਟੀ ਜਵਾਨ ਹੁੰਦੀ ਹੈ, ਉਹਨੂੰ ਬੇਟੀ ਨਾ ਮੰਨ ਕੇ ਉਹਨੂੰ ਆਪਣਾ ਸ਼ਿਕਾਰ ਮੰਨਣ ਲੱਗ ਪੈਂਦੇ ਆ। ਸੋ ਉਹਦੇ ਵਿੱਚ ਇਹੋ ਜਿਹੇ ਕੇਸ ਜਿਹੜੇ ਮੇਰੇ ਕੋਲ ਆਏ, ਔਰ ਖਾਸ ਤੌਰ ਤੇ ਮੈਨੂੰ ਇੱਕ ਕੇਸ ਲਲਤੋਂ ਦਾ ਯਾਦ ਹੈ, ਜਿੱਥੇ ਕਿ ਇੱਕ ਬੇਟੀ ਤੇ ਮਾਂ ਮੇਰੇ ਕੋਲ ਕੇਸ ਤੇ ਆਏ ਤੇ ਮੈਨੂੰ ਉਹਨੇ ਜਦੋਂ ਗੱਲ ਸੁਣਾਈ, ਔਰ ਪੰਜਾਂ 'ਚ ਹੀ ਮੈਨੂੰ ਗੱਲ ਸੁਣਾਈ, ਜਿਹੜਾ ਇੱਕ ਖਾਸ ਲਲਤੋਂ ਵਾਲਾ ਕੇਸ ਹੈ ਚ ਬੇਟੀ ਮੈਨੂੰ ਦੱਸ ਰਹੀ ਹੈ, ਉਹ ਮਾਂ ਬੇਟੀ ਦੀ, ਕਿ ਜਦੋਂ ਮੈਂ ਉੱਠ ਕੇ ਰਾਤ ਨੂੰ ਬਾਥਰੂਮ ਜਾਂਦੀ ਆ ਤੇ ਤਾਂ ਵੀ ਮੈਨੂੰ ਡਰ ਲੱਗਦਾ, ਕਿਉਂਕਿ ਓਨੀ ਦੇਰ 'ਚ ਵੀ ਜਿਹੜਾ ਇਹ ਮੇਰਾ ਹਸਬੈਂਡ ਹੈ, ਦੂਜਾ ਹਸਬੈਂਡ ਮੇਰੀ ਧੀ ਦੇ ਨਾਲ ਜਾ ਕੇ ਬੈੱਡ ਤੇ ਲੰਮਾ ਪੈ ਜਾਂਦਾ ਉਹਦੇ ਨਾਲ।
ਹੂੰ ਹੂੰ ਜੀ।
ਜੇ ਮੈਂ ਕਰਿਆਨੇ ਦੀ ਦੁਕਾਨ ਤੇ ਸਮਾਨ ਲੈਣ ਜਾਂਦੀ ਹਾਂ ਤੇ ਤਾਂ ਵੀ ਇਹ ਉਹਨੂੰ ਮੈਨੂੰ ਉਹ ਤੋਂ ਖਤਰਾ ਹੈਗਾ।
ਹੂੰ ਯਾਨੀ ਕਿ ਮੌਕਾ ਲੱਭ ਰਿਹਾ ਸੀ ਉਹ।
ਮੈਂ ਇਹਨੂੰ ਮੌਕਾ ਜੇ ਉਹਨੂੰ ਕਦੇ ਵੀ ਜੇ ਪੰਜ ਮਿੰਟ ਵੀ ਮੌਕਾ ਮਿਲਦਾ ਤੇ ਉਹਨੂੰ ਇਹ ਹੱਥ ਪਾ ਲੈਂਦਾ।
ਹੂੰ
ਔਰ ਕਹਿੰਦੀ ਮੈਂ ਇਹਨੂੰ ਕਦੀ ਵੀ ਟੋਲਰੇਟ ਨਹੀਂ ਕਰ ਸਕਦੀ।
ਹੂੰ
ਔਰ ਇਸ ਤਰ੍ਹਾਂ ਦੇ ਮੈਂ ਚਾਰ ਪੰਜ ਤਾਂ ਮੈਂ ਤਲਾਕ ਕਰਵਾਏ ਇਦਾਂ ਦੇ ਕੇਸਾਂ ਦੇ ਵਿੱਚ।
ਹੂੰ ਹੂੰ ਹੂੰ
ਦੁਬਾਰਾ ਜਿਹੜਾ ਵਿਆਹ ਸੀ ਉਹਨੂੰ ਤਲਾਕ ਕਰਾ ਕੇ ਛੁਡਾ ਦਿੱਤਾ। ਇਹਦਾ ਹਾਲੇ ਤਲਾਕ ਨਹੀਂ ਸੀ ਹੋਇਆ ਔਰ ਉਹ ਮਾਂ ਬੇਟੀ ਨੇ ਜ਼ਹਿਰ ਖਾ ਕੇ ਮਰ ਗਈਆਂ ਔਰ ਉਹਦਾ ਐਂਡ ਜ਼ਹਿਰ ਤੇ ਨਿਕਲਿਆ।
ਹੂੰ
ਹੁਣ ਉਹਦਾ ਅਸੀਂ ਉਹਦਾ ਹੱਲ ਇੱਦਾਂ ਕਰਦੇ ਸੀ ਕਿ ਜਦੋਂ ਵੀ ਕੋਈ ਇਹੋ ਜਿਹਾ ਕੇਸ ਆਉਣਾ, ਜੇ ਕਿਸੇ ਵੀ ਬੇਟੀ ਕੋਲੇ ਅੱਗੇ ਬੇਟੀ ਹੈ ਤਾਂ ਅਸੀਂ ਉਹਨੂੰ ਕਹਿੰਦੇ ਸੀ, ਬੇਟੇ ਤੂੰ ਆਪਣੀ ਜਿਹੜੀ ਬੇਟੀ ਹੈ ਨਾ, ਇਹਨੂੰ ਇਹਦੇ ਬਾਇਓਲੋਜੀਕਲ ਫਾਦਰ ਕੋਲ ਛੱਡ ਦੇ।
ਹੂੰ ਫਾਦਰ ਕੋ ਛੱਡ ਦਿਓ ਜੀ।
ਜਦੋਂ ਤੈਨੂੰ ਬ- ਆਪਣੇ ਬਾਇਓਲੋਜੀਕਲ ਫਾਦਰ ਕੋਲ ਛੱਡੇਂਗੀ, ਇਹ ਆਪਣੇ ਫਾਦਰ ਕੋਲੇ ਹੰਡਰਡ ਪਰਸੈਂਟ ਸੇਫ ਪੜੇਗੀ।
ਹੂੰ
ਪਰ ਤੈਨੂੰ ਇਹ ਜਿਹੜੀ ਗੱਲ ਹੈ, ਜਦੋਂ ਅਸੀਂ ਕਹਿੰਦੇ ਸੀ ਤਾਂ ਬੇਟੀਆਂ ਰੋਣ ਲੱਗ ਪੈਂਦੀਆਂ ਸੀ।
ਹੂੰ ਹੂੰ
ਉਹ ਅਸੀਂ ਉਹਨੂੰ ਕਹਿਣਾ, ਬੇਟੇ ਤੈਨੂੰ ਅੱਜ ਇਹ ਜਿਹੜਾ ਡਿਸੀਜਨ ਲੈਣਾ ਥੋੜ੍ਹਾ ਤੈਨੂੰ ਤਕਲੀਫ ਹੋਏਗੀ, ਬਹੁਤ ਤਕਲੀਫ ਹੋਏਗੀ ਤੈਨੂੰ ਅੱਜ ਇਹ।
ਹੂੰ ਹੂੰ
ਤੂੰ ਆਪਣੀ ਬੇਟੀ ਨੂੰ ਪਾਲ ਕੇ ਚਾਰ ਸਾਲ ਦੀ, ਪੰਜ ਸਾਲ ਦੀ ਜਾਂ ਛੇ ਸਾਲ ਦੀ ਕਰ ਲਿਆ ਹੈਗਾ, ਤੈਨੂੰ ਇਹਨੂੰ ਅੱਜ ਛੱਡ ਕੇ ਤੈਨੂੰ ਦੁੱਖ ਹੋ ਰਿਹਾ ਬੜਾ, ਲੇਕਿਨ ਜਦੋਂ ਇਹ ਕੁੜੀ ਜਵਾਨ ਹੋਏਗੀ ਉਦੋਂ ਜਿਹੜਾ ਤੈਨੂੰ ਤਕਲੀਫ ਹੋਣੀ ਹੈ ਨਾ, ਤੂੰ ਇਹਨੂੰ ਅੱਜ ਮਹਿਸੂਸ ਨਹੀਂ ਕਰ ਰਹੀ।
ਹੂੰ ਹੂੰ ਹੂੰ
ਅਸੀਂ ਆਪਣੇ ਐਕਸਪੀਰੀਅੰਸ ਨਾਲ ਤੈਨੂੰ ਦੱਸ ਰਹੇ ਹਾਂ ਕਿ ਉਦੋਂ ਤੇਰੀ ਤਕਲੀਫ ਸੌ ਗੁਣਾ ਵੱਧ ਹੋਏਗੀ।
ਜੀ।
ਇਸ ਲਈ ਬੈਟਰ ਹੈ ਤੈਨੂੰ ਆਪਣੇ ਇਹਨੂੰ ਇਹਨੂੰ ਬਾਇਓਲੋਜੀਕਲ ਫਾਦਰ ਕੋਲ ਛੱਡ ਦੇ ਔਰ ਉੱਥੇ ਕੁੜੀ ਸੌ ਪਰਸੈਂਟ ਸੇਫ ਰਹੇਗੀ। ਔਰ ਮੈਂ ਇਹੋ ਜਿਹੇ ਵੀ ਕੇਸ ਜਾਣਦਾ ਜਿੱਥੇ ਬਾਇਓਲੋਜੀਕਲ ਫਾਦਰ ਦੇ ਕੋਲ ਕੁੜੀਆਂ ਰਹੀਆਂ ਤੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕਮੀ ਨਹੀਂ ਆਈ।
ਹੂੰ
ਉਹਨਾਂ ਦੇ ਫਾਦਰਸ ਨੇ ਬਹੁਤ ਪੈਸੇ ਲਾ ਕੇ, ਇੱਕ ਸਾਡੇ ਗੁਆਂਢ 'ਚ ਘਰ ਹੈ, ਇੱਕ ਸਾਡੇ ਪਰਿਵਾਰ ਆਪਣੇ 'ਚ ਹੈ, ਤੇ ਸਮਾਜ ਦੇ ਵਿੱਚ ਮੈਨੂੰ ਬਹੁਤ ਕੇਸ ਪਤਾ ਨੇ ਜਿੱਥੇ ਬਾਇਓਲੋਜੀਕਲ ਫਾਦਰ ਦੇ ਕੋਲ ਕੁੜੀ ਰਹਿ ਗਈ ਤੇ ਉਹਨੂੰ ਬੜੀ ਸੋਹਣੇ ਤਰੀਕੇ ਨਾਲ ਪਾਲਿਆ ਗਿਆ, ਬੜੇ ਸੋਹਣੇ ਤਰੀਕੇ ਨਾਲ ਉਹਦਾ ਵਿਆਹ ਹੋਇਆ, ਉਹਨੂੰ ਕਿਸੇ ਤਰ੍ਹਾਂ ਦੀ ਕਮੀ ਨਹੀਂ ਆਈ, ਉਹਨੂੰ ਕਿਸੇ ਤਰ੍ਹਾਂ ਦਾ ਕੋਈ ਪ੍ਰੋਬਲਮ ਨਹੀਂ ਆਈ।
ਹੂੰ
ਸੋ ਇਹਦਾ ਹੱਲ ਇਹੀ ਹੈ ਕਿ ਜਿਹੜੀਆਂ ਧੀਆਂ ਸਾਡੀਆਂ ਨਵਾਂ ਵਿਆਹ ਕਰਾਉਂਦੀਆਂ ਨੇ, ਨਵਾਂ ਤਲਾਕ ਲੈ ਕੇ ਤੇ ਦੂਜੇ ਹਸਬੈਂਡ ਕੋਲ ਜਾਂਦੀਆਂ ਨੇ ਆਪਣੀ ਬੱਚੀ ਨਾਲ ਲੈ ਕੇ, ਉਹ ਵਿਆਹ ਕਰਾਉਣ ਮੋਸਟ welcome, ਜ਼ਰੂਰੀ ਹੈ ਕਿਉਂਕਿ ਏਜ ਨਹੀਂ ਹੁੰਦੀ ਹਾਲੇ ਇਕੱਲੇ ਰਹਿਣ ਦੀ।
ਹੂੰ ਹੂੰ ਹੂੰ
ਜ਼ਰੂ ਔਰਤ ਲਈ ਵਿਆਹ ਕਰਾਉਣਾ ਵੀ ਬਹੁਤ ਜ਼ਰੂਰੀ ਹੈ। ਕਹਿੰਦੇ ਆ ਹਸਬੈਂਡ ਹੋਵੇ ਭਾਵੇਂ ਮਿੱਟੀ ਦਾ ਹੋਵੇ, ਹੋਣਾ ਚਾਹੀਦਾ, ਤਾਂ ਹਸਬੈਂਡ ਤਾਂ ਹੋਣਾ ਚਾਹੀਦਾ, ਪਰ ਜਦੋਂ ਤੁਸੀਂ ਆਪਣੀ ਬੇਟੀ ਨਾਲ ਲੈ ਕੇ ਜਾਂਦੀਆਂ ਤਾਂ ਉਹਨੂੰ ਪਲੀਜ਼ ਨਾਲ ਲੈ ਕੇ ਨਾ ਜਾਓ।
ਜੀ। ਹੂੰ ਹੂੰ
ਮੇਰਾ ਸਾਰੇ ਸਮਾਜ ਨੂੰ ਮੈਸੇਜ ਇਹੀ ਹੈ ਕਿ ਤੁਸੀਂ ਬੇਟੀ ਨੂੰ ਨਾਲ ਨਾ ਲਿਜਾ ਕੇ ਬੇਟੀ ਨੂੰ ਬਾਇਓਲੋਜੀਕਲ ਹਸਬੈਂਡ ਕੋਲ ਛੱਡ ਕੇ ਨਵਾਂ ਵਿਆਹ ਕਰਾਓ, ਕੋਈ ਹਰਜ ਨਹੀਂ ਇਹ 'ਚ ਔਰ ਕੋਈ ਕ੍ਰਾਈਮ ਨਹੀਂ ਔਰ ਇਹ 'ਚ ਕੋਈ ਮਿਹਣਾ ਵੀ ਨਹੀਂ ਹੈਗਾ, ਉਹ ਜ਼ਰੂਰ ਕਰੋ ਤੁਸੀਂ।
ਜੀ। ਪ੍ਰੋਫੈਸਰ ਸਾਹਿਬ, ਜੇ ਗੱਲ ਕੀਤੀ ਜਾਵੇ, ਅ, ਅਜਿਹੇ ਲੋਕ ਸਮਾਜ ਦੇ ਵਿੱਚ ਬਹੁਤ ਹੋਰ ਥਾਵਾਂ ਤੇ ਵੀ ਹੋਣਗੇ, ਸ਼ਾਇਦ ਲੁਕ ਛਿਪ ਕੇ ਰਹਿੰਦੇ ਹੋਣਗੇ, ਕਿਉਂਕਿ ਜਦੋਂ ਉਹਨਾਂ ਦਾ ਕ੍ਰਾਈਮ ਫੜਿਆ ਜਾਂਦਾ ਤੇ ਉਹ ਵੀ ਫੜੇ ਜਾਂਦੇ ਨੇ। ਆਪਣੇ ਬੱਚਿਆਂ ਨੂੰ ਅਜਿਹੇ ਲੋਕਾਂ ਤੋਂ ਕਿਵੇਂ ਬਚਾਈਏ, ਕਿਵੇਂ ਉਹਨਾਂ ਨੂੰ ਅਵੇਅਰ ਕਰੀਏ ਤਾਂ ਜੋ ਅਜਿਹੇ ਇਨਸੀਡੈਂਟ ਜਿਹੜੇ ਆ ਉਹ ਨਾ ਹੋ ਸਕਣ? ਕੋਈ ਅਵੇਅਰਨੈਸ ਕੈਂਪ ਲਗਾਉਣੇ ਚਾਹੀਦੇ ਨੇ ਜਾਂ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ, ਔਰ ਉਸ ਦੇ ਨਾਲ ਨਾਲ ਗਵਰਨਮੈਂਟ ਦਾ ਕੀ ਰੋਲ ਹੋਣਾ ਚਾਹੀਦਾ ਇਹਦੇ ਵਿੱਚ?
ਉਹਦੇ ਲਈ ਮੈਂ ਤੇ ਸਮਝਦਾ ਕਿ ਜਿਹੜੀ ਅਵੇਅਰਨੈਸ ਕੈਂਪੇਨ ਹੈ, ਬਹੁਤ ਜ਼ਰੂਰੀ ਹੈ।
ਹੂੰ
ਜਿਹੜਾ ਇਹ ਕ੍ਰਾਈਮ ਹੋ ਰਿਹਾ ਹੈਗਾ, ਇਹ ਬਹੁਤ ਲੋਅਰ ਸਟੇਟ 'ਚ ਹੋ ਰਿਹਾ।
ਹੂੰ ਹੂੰ
ਜੋ ਮੀਡੀਆ 'ਚ ਨਿਊਜ਼ ਆਉਂਦੀਆਂ ਨੇ, ਚਾਹੇ ਉਹ ਪ੍ਰਿੰਟ ਮੀਡੀਆ ਤੇ ਚਾਹੇ ਉਹ
ਹੂੰ ਡਿਜੀਟਲ ਮੀਡੀਆ,
ਟੀਵੀ ਹੋਇਆ, ਇਹਨਾਂ ਤੇ ਜਿਹੜੀਆਂ ਨਿਊਜ਼ ਆਉਂਦੀਆਂ ਨੇ, ਇਹ ਜਿਹੜਾ ਲੋਅਰ ਸਟੇਟਾ ਉਹਦੇ ਕੋਲ ਨਹੀਂ ਪਹੁੰਚਦੀਆਂ ਨਿਊਜ਼ ਇਹ, ਨਾ ਉਹਨਾਂ ਕੋਲ ਟਾਈਮ ਹੈ, ਨਾ ਉਹ ਦੇਖਦੇ ਇਹਨਾਂ ਨੂੰ।
ਹੂੰ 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 ਹੂੰ
ਤੇ ਜੇ ਉਹ ਕਿਤੇ ਕ੍ਰਾਈਮ ਹੋ ਗਿਆ, ਮੀਡੀਆ ਨੇ ਰਿਪੋਰਟ ਵੀ ਕਰਤਾ, ਲੇਕਿਨ ਉਹਨਾਂ ਤੱਕ ਕੋਈ ਨਿਊਜ਼ ਨਹੀਂ ਪਹੁੰਚਦੀ।
ਹੂੰ
ਉਹਦੇ ਲਈ ਸਾਨੂੰ ਇੱਕ ਅਵੇਅਰਨੈਸ ਕੈਂਪੇਨ ਚਲਾਉਣੀ ਚਾਹੀਦੀ ਹੈ, ਜਿਹੜੀ ਕਿ ਸਵੇਰੇ ਜਾਂ ਸ਼ਾਮ ਉਹਨਾਂ ਝੁੱਗੀ ਝੋਪੜੀ ਵਾਲੇ ਗਰੀਬ ਲੋਕਾਂ ਕੋਲ ਜਾਣ, ਨੂੰ ਦੱਸਣ ਕਿ ਤੁਸੀਂ ਆਪਣੇ ਬੱਚੇ ਜਿਹੜੇ ਆ ਉਹ ਕਿਸੇ ਕਲੋਜ਼ ਬਲੱਡ ਰਿਲੇਸ਼ਨ ਕੋਲ ਛੱਡ ਕੇ ਜਾਓ।
ਹੂੰ
ਇਸ ਤਰ੍ਹਾਂ ਉਹਨਾਂ ਨੂੰ ਸੌਫਟ ਟਾਰਗੇਟ ਨਾ ਬਣਨ ਦਿਓ। ਜਿੱਥੇ ਤੁਸੀਂ ਝੁੱਗੀਆਂ ਬਣੀਆਂ ਹੋਈਆਂ ਨੇ, ਜਿੱਥੇ ਇੱਕ ਵਿਹੜੇ 'ਚ ਪੰਜਾਹ ਪਰਿਵਾਰ ਰਹਿੰਦੇ ਨੇ, ਉੱਥੇ ਤੁਸੀਂ ਇੱਕ ਕਮਰੇ 'ਚ ਰਹਿੰਦੇ ਹੋ, ਤੁਸੀਂ ਆਪਣੇ ਬੱਚਿਆਂ ਨੂੰ ਛੱਡ ਕੇ ਜਾਂਦੇ ਨੂੰ ਜਾਂਦੇ ਹੋ, ਉਹ ਬੜਾ ਸੌਫਟ ਟਾਰਗੇਟ ਹੈ।
ਹੂੰ ਹੂੰ
ਔਰ ਜਿਹੜੇ ਦੂਜਾ ਜਿਹੜਾ ਹੈਗਾ, ਉਹ ਮੈਂ ਤਾਂ ਪਹਿਲਾਂ ਦੱਸ ਹੀ ਹਟਿਆ ਤੁਹਾਨੂੰ ਕਿ ਉਹਦੇ ਲਈ ਤੁਹਾਨੂੰ ਜਿਹੜੇ ਗੁਆਂਢ ਦੇ ਜਿਹੜੇ ਘਰ ਹੈ, ਉਧਰ ਬੱਚਿਆਂ ਨੂੰ ਇਹ ਐਜੂਕੇਟ ਕਰੋ, ਬੱਚਿਆਂ ਨੂੰ ਬੈਡ ਟੱਚ ਔਰ ਗੁੱਡ ਟੱਚ ਸਮਝਾਓ, ਖਾਸ ਤੌਰ 'ਤੇ ਬੇਟੀਆਂ ਨੂੰ।
ਜੀ।
ਉਹਨਾਂ ਨੂੰ ਇਹ ਦੱਸੋ ਕਿ ਜਦੋਂ ਤੁਸੀਂ ਕੋਈ ਬੰਦਾ ਤੁਹਾਨੂੰ ਟੱਚ ਕਰਦਾ ਤਾਂ ਉਹਨੂੰ ਦੱਸੋ ਵੀ ਇਹ ਬੈਡ ਟੱਚ ਹੈ।
ਹੂੰ
ਉਹ ਛੋਟੇ ਜਿਹੇ ਬੱਚੇ ਨੂੰ ਪਤਾ ਹੋਵੇ ਕਿ ਜਿਹੜਾ ਅੰਕਲ ਮੈਨੂੰ ਟੱਚ ਕਰ ਰਿਹਾ, ਇਹਦਾ ਹੁਣ ਬੈਡ ਟੱਚ ਹੈ। ਬੱਚੇ ਨੂੰ ਇਸ ਗੱਲ ਦੀ ਪਤਾ ਹੋਣਾ ਚਾਹੀਦਾ, ਅਵੇਅਰਨੈਸ ਹੋਣੀ ਚਾਹੀਦੀ ਕਿ ਇਹ ਬੈਡ ਟੱਚ ਹੈ ਔਰ ਇਸ ਤੋਂ ਬਾਅਦ ਬੱਚਾ ਅੰਕਲ ਕੋਈ ਹੋਰ ਕੁਝ ਕਰੇਗਾ।
ਹੂੰ
ਇਸ ਕਰਕੇ ਬੱਚੇ ਉਹ ਤੋਂ ਥੋੜ੍ਹੇ ਜਿਹੇ ਕੌਂਸ਼ੀਅਸ ਹੋ ਜਾਣ।
ਜੀ।
ਔਰ ਗੌਰਮੈਂਟ ਲੈਵਲ 'ਤੇ ਇਹਦੇ ਲਈ ਸਖਤ ਸਜ਼ਾ ਚਾਹੀਦੀ ਹੈਗੀ ਹੈ ਔਰ ਹਾਂ, ਉਹਦੇ ਲਈ ਮੈਂ ਤੁਹਾਨੂੰ ਇੱਕ ਪਰਸਨਲ ਐਕਸਪੀਰੀਅੰਸ ਦੱਸਦਾ ਕਿ ਸਾਡੀ ਮੈਂ ਲੁਧਿਆਣਾ ਯੂਨੀਅਨ ਦਾ ਪ੍ਰੈਜ਼ੀਡੈਂਟ ਰਿਹਾ, ਮੈਂ ਪੰਜਾਬ ਯੂਨੀਵਰਸਿਟੀ ਦਾ ਵੀ ਮੈਂ ਸੈਕਟਰੀ ਰਿਹਾ ਟੀਚਰ ਯੂਨੀਅਨ ਦਾ, ਕਾਲਜ ਲੈਕਚਰਰ ਯੂਨੀਅਨ ਦਾ।
ਜੀ, ਮਿਸਾਲੀ ਸਜ਼ਾ ਜਿਹੜੀ ਹੈ। ਹੂੰ ਹੂੰ ਹੂੰ
ਤੇ ਉਹਦੇ 'ਚ ਅਸੀਂ ਇੱਕ ਵਾਰੀ ਕੋਈ ਯੂਨੀਅਨ ਦਾ ਐਜੀਟੇਸ਼ਨ ਸੀ ਤੇ ਦੋ ਦਿਨ ਦੀ ਅਰੈਸਟ ਦੇਣੀ ਸੀ।
ਹੂੰ
ਅਸੀਂ ਚੰਡੀਗੜ੍ਹ ਅਰੈਸਟ ਦਿੱਤੀ, ਸਾਨੂੰ ਜਿਹੜਾ I S magistrate ਸੀ ਉਹਨੇ ਸਾਨੂੰ ਛੱਡਤਾ।
ਹੂੰ ਹੂੰ
ਅਸੀਂ ਉਹਨੂੰ ਰਿਕੁਐਸਟ ਕੀਤੀ ਕਿ ਸਾਨੂੰ ਸਾਡੀ ਯੂਨੀਅਨ ਦਾ ਨੋਰਮ ਹੈ ਵੀ ਅਸੀਂ ਦੋ ਦਿਨ ਲਈ ਸਾਨੂੰ ਜੇਲ੍ਹ ਜ਼ਰੂਰ ਭੇਜੋ।
ਜੀ।
ਉਹਨਾਂ ਨੇ ਜੇਲ੍ਹ ਭੇਜਤਾ।
ਹੂੰ
ਹੁਣ ਜੇਲ੍ਹ ਦੇ ਅੰਦਰ ਜਾ ਕੇ ਮੈਂ ਜਦੋਂ ਦੇਖਿਆ ਨਾ, ਉੱਥੇ ਜਿਹੜੀਆਂ ਫੈਸਿਲਿਟੀਜ਼ ਸੀਗੀਆਂ, ਸਾਨੂੰ ਠੀਕ ਖਾਣ ਨੂੰ ਮਿਲ ਰਿਹਾ ਹੈਗਾ, ਸਾਨੂੰ ਪੱਖੇ ਦੀ ਹਵਾ ਮਿਲ ਰਹੀ ਹੈ ਠੀਕ, ਜਿਹੜਾ ਸਾਡੀ ਬੈਰਕ ਸੀ ਉਹਦੇ ਵਿੱਚ ਦੀ ਕ੍ਰੋਸ ਹਵਾ ਹੋ ਰਹੀ ਹੈ, ਸਾਨੂੰ ਸੌਣ ਦੇ ਲਈ ਕੰਬਲ ਮਿਲ ਰਿਹਾ, ਸਾਨੂੰ ਥੱਲੇ ਵਿਛਾਉਣ ਲਈ ਕੰਬਲ ਮਿਲ ਰਹੇ ਆ, ਟੀ ਵੀ ਦੇਖਣ ਨੂੰ ਮਿਲ ਰਿਹਾ ਔਰ ਪਾਣੀ, ਸਾਨੂੰ ਨਹਾਉਣ ਲਈ ਸਾਨੂੰ ਬਾਥਰੂਮ ਹੈਗਾ ਉੱਥੇ।
ਹੂੰ ਹੂੰ ਹੂੰ
ਜਿਹੜਾ ਇੱਕ ਝੁੱਗੀ ਝੋਪੜੀ ਵਾਲਾ ਗਰੀਬ ਬੰਦਾ ਹੈਗਾ, ਜਿਹਨੂੰ ਸ਼ਾਮ ਨੂੰ ਰੋਟੀ ਖਵਾਉਣ ਦੇ ਲਈ ਵੀ ਲੇਬਰ ਕਰਨੀ ਪੈਂਦੀ ਹੈ, ਜਦੋਂ ਉਹਨੂੰ ਜਾ ਕੇ ਸਾਰਾ ਕੁਝ ਉੱਥੇ ਮਿਲਦਾ ਹੈਗਾ ਔਰ ਜੇ ਇੱਕ ਵਾਰੀ ਉਹ ਜੇਲ੍ਹ ਜਾਇਆ ਹੈ ਨਾ, ਫਿਰ ਉਹ ਕ੍ਰਾਈਮ ਨਹੀਂ ਘਟੇਗਾ, ਉਹ ਕ੍ਰਾਈਮ ਉਹ ਚੌਗਣਾ ਕਰੇਗਾ।
ਹੂੰ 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 ਉਹਨੂੰ ਫੈਸਿਲਿਟੀਜ਼ ਦਿਖ ਰਹੀਆਂ ਉੱਥੇ।
ਉਹਨੂੰ ਕਹਿਣਾ ਵੀ ਵੀ ਇੱਥੇ ਫੈਸਿਲਿਟੀ ਕੋਈ ਹੈ ਨਹੀਂ ਮੈਨੂੰ ਝੁੱਗੀ 'ਚ ਰਹਿ ਕੇ, ਤੇ ਉੱਥੇ ਜੇਲ੍ਹ ਜਾ ਕੇ ਮੈਨੂੰ ਸਾਰਾ ਕੁਝ ਮਿਲ ਗਿਆ।
ਹੂੰ ਹੂੰ
ਉਹ ਜਾਣ ਕੇ ਜਾਣ ਬੁੱਝ ਕੇ ਕ੍ਰਾਈਮ ਕਰੇਗਾ ਕਿ ਮੈਂ ਤਾਂ ਮੌਜਾਂ ਲਾਵਾਂ ਕ੍ਰਾਈਮ ਕਰਕੇ ਔਰ ਫਿਰ ਬਾਅਦ ਜਾ ਕੇ ਜੇਲ੍ਹ ਫ ਚਲ ਜਾਵਾਂ।
ਹੂੰ ਹੂੰ ਹੂੰ
ਔਰ ਸਭ ਤੋਂ ਵੱਡੀ ਇਹ 'ਚ ਕਸੂਰਵਾਰ ਪੁਲਿਸ ਵੀ ਹੈ।
ਹੂੰ
ਜਦੋਂ ਪੁਲਿਸ ਨੂੰ ਇਸ ਗੱਲ ਦਾ ਪਤਾ ਲੱਗ ਜਾਂਦਾ ਕਿ ਇੱਥੇ ਕ੍ਰਿਮੀਨਲ ਹੈਗਾ ਬੰਦਾ, ਉਹਨੂੰ ਫੜਿਆ ਨਹੀਂ ਜਾਂਦਾ।
ਹੂੰ ਹੂੰ
ਮੈਂ ਇਹੋ ਜਿਹੇ ਪਰਸਨਲੀ ਬਹੁਤ ਸਾਰੇ ਕੇਸ ਜਾਣਦਾ ਜਿੱਥੇ ਪੁਲਿਸ ਨੂੰ ਕੇਸ ਰਿਪੋਰਟ ਕੀਤਾ ਜਾਂਦਾ ਚੋਰੀ ਦਾ ਜਾਂ ਹੋਰ ਕਿਸੇ ਕ੍ਰਾਈਮ ਦਾ, ਪੁਲਿਸ ਉਸ ਕ੍ਰਿਮੀਨਲ ਨੂੰ ਫੜਦੀ ਨਹੀਂ। ਔਰ ਉਹਦਾ ਕਾਰਨ ਕੀ ਹੈਗਾ ਕਿ ਪੁਲਿਸ ਕੋਲੇ ਪੂਰੀ ਫੋਰਸ ਨਹੀਂ ਹੈਗੀ। ਔਰ ਜਦੋਂ ਉਹ ਕੇਸ ਫੜ ਲੈਂਦੀ ਪੁਲਿਸ, ਤਾਂ ਪੁਲਿਸ ਕੇਸ ਫੜਨ ਦੇ ਲਈ, ਉਹ ਕੇਸ ਬਣਾਉਣ ਦੇ ਲਈ ਬਹੁਤ ਸਾਰਾ ਫਾਈਲ ਵਰਕ ਕਰਨਾ ਪੈਂਦਾ ਉਹਨੂੰ, ਪੇਪਰ ਵਰਕ ਬਹੁਤ ਜ਼ਿਆਦਾ ਕਰਨਾ ਪੈਂਦਾ। ਪੇਪਰ ਕਰਨ ਵਰਕ ਕਰਨ ਤੋਂ ਬਾਅਦ ਉਹਦਾ ਚਲਾਨ ਪੇਸ਼ ਕਰਨਾ ਪੈਂਦਾ। ਔਰ ਜਦੋਂ ਚਲਾਨ ਪੇਸ਼ ਕਰਨਾ ਪੈਂਦਾ ਨਾ, ਤੇ ਇਹ ਗੱਲ ਪੱਕੀ ਹੈ ਕਿ ਜਿਹੜਾ ਡੀਏ ਲੀਗਲ ਹੈ ਨਾ, ਉਹਨੂੰ ਚਾਰ ਪੰਜ ਹਜ਼ਾਰ ਰੁਪਏ ਦੇਣਾ ਵੀ ਪੈਂਦਾ ਹੈਗਾ। ਹੁਣ ਜਿਹੜੇ ਐਸਐਚਓ ਨੇ ਜਾਂ ਜਿਹੜਾ ਚੌ- ਚੌਂਕੀ ਇੰਚਾਰਜ ਨੇ, ਜਿਹੜੇ ਪੁਲਿਸ ਅਫਸਰ ਨੇ ਉਹ ਕੇਸ ਬਣਾਇਆ ਹੈਗਾ, ਉਹ ਚਾਰ ਹਜ਼ਾਰ ਰੁਪਏ ਪਹਿਲਾਂ ਲੀਗਲ ਡੀਏ ਨੂੰ ਦੇਵੇ ਜਾ ਕੇ, ਪੰਜ ਹਜ਼ਾਰ। ਇਹ ਚਾਰ ਹਜ਼ਾਰ ਦੀ ਜਿਹੜੀ ਗੱਲ ਹੈ ਨਾ, ਤਿੰਨ ਹਜ਼ਾਰ ਚਾਰ ਹਜ਼ਾਰ ਦੀ, ਇਹ ਮੈਂ ਗੱਲ ਅੱਠ ਨੌਂ ਸਾਲ ਪੁਰਾਣੀ ਕਰ ਰਿਹਾ, ਮੇਰਾ ਪਰਸਨਲ ਐਕਸਪੀਰੀਅੰਸ ਹੈ ਉਹਦੇ 'ਚ। ਤੇ ਜਿਹੜੀ ਹੁਣ ਦੀ ਅੱਜ ਦੀ ਫੀਸ ਹੈ, ਸ਼ਾਇਦ ਦਸ ਹਜ਼ਾਰ ਵੀ ਹੋਵੇ, ਮੈਂ ਕਹਿ ਨਹੀਂ ਸਕਦਾ ਕਿੰਨੀ ਹੈ, ਪਰ ਜੋ ਮੇਰਾ ਪਰਸਨਲ ਐਕਸਪੀਰੀਅੰਸ ਹੈ, ਜੋ ਮੈਨੂੰ ਅੱਜ ਵੀ ਸਮਾਜ ਤੋਂ ਖਬਰ ਮਿਲਦੀ ਹੈ ਕਿ ਡੀਏ ਲੀਗਲ ਜਿਹੜਾ ਉਹ ਪੰਜ ਹਜ਼ਾਰ ਤੋਂ ਬਿਨਾਂ ਚਲਾਨ ਪੇਸ਼ ਨਹੀਂ ਕਰਦਾ। ਹੁਣ ਪੁਲਿਸ ਉਹ ਕੇਸ ਕਿਉਂ ਬਣਾਏਗੀ?
ਹੂੰ
ਪੁਲਿਸ ਕੇਸ ਬਣਾਏਗੀ, ਫਿਰ ਉਹ ਕੋਰਟ 'ਚ ਤਰੀਕਾਂ ਭੁਗਤੇਗੀ। ਵਰਕਫੋਰਸ ਥਾਣੇ 'ਚ ਹੈ ਨਹੀਂ, ਜਿੰਨੀ ਫੋਰਸ ਚਾਹੀਦੀ ਆ ਉਹਦੀ ਉਹਦੀ ਤੀਹ ਪਰਸੈਂਟ ਫੋਰਸ ਹੋਏਗੀ ਥਾਣੇ 'ਚ। ਲੁਧਿਆਣਾ ਦੀ ਆਬਾਦੀ ਪੰਜਾਹ ਲੱਖ ਤੋਂ ਵੱਧ ਹੈ, ਪੰਜਾਹ ਲੱਖ ਇਨ ਦੀ ਸੈਂਸ ਕਿ ਚਾਲੀ ਪੰਤਾਲੀ ਲੱਖ ਦੀ ਆਬਾਦੀ ਹੈ ਔਰ ਪੰਜ ਸੱਤ ਲੱਖ ਲੋਕ ਇੱਥੇ ਦੀ ਡੇਲੀ ਪਾਸ ਕਰਦੇ ਆ। ਹੁਣ ਪੰਜਾਹ ਲੱਖ ਦੀ ਆਬਾਦੀ ਦੇ ਲਈ ਲੁਧਿਆਣੇ ਕੋਲ ਚਾਰ ਹਜ਼ਾਰ ਦੀ ਫੋਰਸ ਹੈ, ਜਿਹਦੇ ਵਿੱਚੋਂ ਕੁਝ ਕੋਰਟ ਡਿਊਟੀ ਲੱਗੇ ਨੇ, ਕੁਝ ਟ੍ਰੈਫਿਕ ਤੇ ਲੱਗੇ ਨੇ, ਕੁਝ ਵੀਆਈਪੀ ਡਿਊਟੀ ਲੱਗੇ ਨੇ, ਕੁਝ ਸਿਕਿਉਰਿਟੀ ਗਾਰਡ ਲੱਗੇ ਨੇ। ਜਿਹੜੀ ਇਫੈਕਟਿਵ ਫੋਰਸ ਹੈ ਉਹ ਦੋ ਹਜ਼ਾਰ ਵੀ ਨਹੀਂ ਹੋਣੀ। ਹੁਣ ਦੋ ਹਜ਼ਾਰ ਦੀ ਫੋਰਸ ਹੈ, ਪੰਜਾਹ ਹਜ਼ਾਰ ਲੋਕਾਂ ਨੂੰ ਕਿੱਦਾਂ ਕੰਟਰੋਲ ਕਰੇਗੀ ਉਹ ਪੰਜਾਹ ਲੱਖ ਲੋਕਾਂ ਨੂੰ? That is not possible. ਤਾਂ ਪੁਲਿਸ ਦੀ ਵੀ ਮਜਬੂਰੀ ਹੈ ਔਰ ਕ੍ਰਾਈਮ ਇਸ ਤਰ੍ਹਾਂ ਹੋ ਹੀ ਜਾਂਦਾ, ਇਹਨੂੰ ਰੋਕਣ ਲਈ ਕੋਈ ਖਾਸ ਇਫੈਕਟਿਵ ਸਟੈਪ ਨਹੀਂ ਲਈ ਜਾਂਦੇ। ਮੈਂ ਤਾਂ ਕਈ ਵਾਰੀ ਦੇਖ ਚੁੱਕਾ, ਪੁਲਿਸ ਨੂੰ ਰਿਪੋਰਟ ਕਰੀ ਦੀ ਹੈ, ਔਰ ਹੁਣ ਵੀ ਮੈਂ ਤੁਹਾਡੇ ਨਾਲ ਅੱਜ ਵੀ ਸ਼ੇਅਰ ਕਰਦਾ ਕਿ ਮੈਂ ਹਫਤਾ ਪਹਿਲਾਂ ਇੱਕ ਕ੍ਰਾਈਮ ਹੋਇਆ ਸੀ ਲੁਧਿਆਣੇ 'ਚ, ਔਰ ਉਹ ਕ੍ਰਾਈਮ ਜਿਹੜਾ ਸੀ ਕਮਿਸ਼ਨਰ ਸਾਹਿਬ ਦੀ ਜਿੱਥੇ ਰੈਜ਼ੀਡੈਂਸ ਹੈ ਜਾਂ ਸ਼ਾਇਦ ਆਫਿਸ ਹੈ, ਉਹ ਤੋਂ ਪੰਜ ਸੌ ਮੀਟਰ ਦੀ ਦੂਰ ਤੇ ਹੋਇਆ ਔਰ ਉਹ ਸਾਰੇ ਮੀਡੀਆ 'ਚ ਰਿਪੋਰਟ ਹੋਇਆ। ਉਹਨਾਂ ਕ੍ਰਿਮੀਨਲ ਦੀ ਫੋਟੋ ਜਿਹੜੀ ਹੈ ਨਾ, ਉਹ ਅਖਬਾਰ 'ਚ ਛਪੀ
ਹੂੰ
ਔਰ ਮੈਂ ਬਾਈ ਚਾਂਸ ਉਹ ਕ੍ਰਿਮੀਨਲ ਦੇਖ ਲਏ।
ਹੂੰ
ਉਹ ਕ੍ਰਾਈਮ ਰਾਤ ਨੂੰ ਕਰਦੇ ਆ, ਹਸਬੰਡ ਵਾਈਫ, ਉਹ ਮੁੰਡਾ ਕੁੜੀ ਆ, ਦੋਨੇ ਕ੍ਰਾਈਮ ਕਰਦੇ ਆ। ਅੱਜ ਵੀ ਹੋ ਰਿਹਾ ਕ੍ਰਾਈਮ ਲੁਧਿਆਣੇ 'ਚ ਉਹ। ਔਰ ਜਦੋਂ ਮੈਂ ਸਵੇਰੇ ਸੈਰ ਤੋਂ ਆ ਰਿਹਾ ਸੀਗਾ ਤਾਂ ਉਹ ਦੋਨੋਂ ਹੀ ਹਸਬੰਡ ਵਾਈਫ ਸਵੇਰ ਦੇ ਟਾਈਮ ਉਹ ਕ੍ਰਾਈਮ ਕਰਦੇ ਆ ਰਾਤ ਦੇ ਬਾਰਾਂ ਇੱਕ ਵਜੇ ਤੱਕ, ਤੋਂ ਸਵੇਰ ਦੇ ਟਾਈਮ ਇੱਕ ਕੰਬਲ 'ਤੇ ਲੁੱਕ ਕੇ ਪਏ ਸੀ ਉਹ ਨਹਿਰ ਦੇ ਕਿਨਾਰੇ, ਪੁਲ ਦੇ ਥੱਲੇ।
ਹੂੰ ਹੂੰ
ਤੇ ਜਦੋਂ ਉਹਨਾਂ ਨੇ ਕ- ਉਹ ਦੋਨੇ ਜਦੋਂ ਅਸੀਂ ਲੰਘੇ ਤਾਂ ਉਹ ਲੜ ਰਹੇ ਸੀ ਆਪਸ 'ਚ ਔਰ ਉਹ ਬੰਦੇ ਨੇ ਉਸ ਕੁੜੀ ਦਾ ਗਲ ਫੜਿਆ ਸੀਗਾ। ਮੈਂ ਉਹਦੀ ਜੀਨ ਪਾਈ ਦੇਖੀ, ਉਹ ਕੁੜੀ ਦੀ ਮੈਂ ਸ਼ਕਲ ਦੇਖੀ ਤੇ ਜਿਹੜੀ ਉਹ ਫੋਟੋ 'ਚ ਸ਼ਕਲ ਸੀ, ਮੈਂ ਸ਼ਕਲ ਪਛਾਣ ਲਈ ਉਹ।
ਹੂੰ
ਇਹ ਅੱਜ ਦਸ ਦਿਨ ਦੀ ਗੱਲ ਹੈ ਸਾਰੀ ਇਹ। ਤੇ ਮੈਂ ਉਹ ਜਿਹੜਾ ਮੇਰੇ ਕੋਲ ਸਟੀਲ ਦੀ ਰੋਡ ਸੀ, ਮੈਂ ਉਹ ਉੱਥੇ ਜਿਹੜੀ ਸਾਈਡ ਦੀ ਜਿਹੜੀ ਹੁੰਦੀ ਨਾ ਅ, ਟ- ਅ, ਫੁੱਟਪਾਥ ਦੇ ਮੈਂ ਸਾਈਡ ਤੇ ਉਹ ਰੋਡ ਨਾਲ ਖੜਕਾ ਕੇ ਉਹਨੂੰ ਦਬਕਾ ਮਾਰਿਆ।
ਫੁੱਟਪਾਥ ਕਹਿ ਲਓ।
ਮੈਂ ਕਿਹਾ, "ਓਏ, ਤੂੰ ਇਹਨੂੰ ਕਿਉਂ ਮਾਰ ਰਿਹਾ? ਮਰ ਜਾਏਗੀ ਇਹ।" ਤਾਂ ਉਹ ਤੋਂ ਉਹਦਾ ਗਲ ਛੁਡਵਾਤਾ, ਅਸੀਂ ਚਲੇ ਗਏ। ਪਰ ਜਦੋਂ ਮੈਂ ਘਰ ਆਇਆ ਤੇ ਘਰੋਂ ਮੈਂ ਆ ਕੇ ਦੇਖਿਆ ਤੇ 'ਚ ਉਹ ਫੋਟੋ ਛਪੀ ਹੋਈ, ਬਾਕੀਆਂ 'ਚ ਵੀ ਛਪੀ ਹੋਈ, ਲੇਕਿਨ ਮੈਂ।
ਫੋਟੋ ਛਪੀ ਹੋਈ।
ਹੂੰ
ਮੈਂ ਉਹਦੀ ਫੋਟੋ ਖਿੱਚੀ ਉਸ ਫੋਟੋ ਦੀ ਤੇ ਮੈਂ ਦੱਸਿਆ ਕਿ ਇਹ ਜਿਹੜਾ ਕ੍ਰਾਈਮ ਹੋ ਕਰਨ ਵਾਲੇ ਬੰਦੇ ਨੇ, ਇਹ ਫਲਾਣੀ ਜਗ੍ਹਾ ਹੁੰਦੇ ਨੇ, ਇਹ ਰਾਤ ਨੂੰ ਬਾਰਾਂ ਇੱਕ ਵਜੇ ਤੱਕ ਜਿੰਨੇ ਵੀ ਲੁਧਿਆਣੇ 'ਚ ਕੋਈ ਨਸ਼ਾ ਕਰਨ ਵਾਲਾ ਬੰਦਾ ਆ, ਉਹਨੂੰ ਨਸ਼ੇ ਕਰਨ ਵਾਲੇ ਨੂੰ ਕੁੱਟ ਕੇ ਇਹ ਉਹਦਾ ਮੋਬਾਈਲ, ਉਹਦੇ ਪੈਸੇ ਖੋਹ ਲੈਂਦੇ ਨੇ ਤੇ ਖੋਹ ਕੇ ਉੱਥੇ ਰਾਤ ਨੂੰ ਪੈਂਦੇ ਨੇ ਔਰ ਤੁਸੀਂ ਉੱਥੇ ਜਾ ਕੇ ਉਹਨੂੰ ਫੜ ਲਓ।
ਹੂੰ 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 ਹੂੰ
ਉਹ ਅੱਜ ਤੱਕ ਨਹੀਂ ਫੜੇ ਬੰਦੇ, ਅੱਜ ਵੀ ਉੱਥੇ ਹੀ ਹੈ।
ਜੀ, ਯਾਨੀ ਕਿ ਕਮੀਆਂ ਸ- ਅ, ਉਹਨਾਂ ਬਿਲਕੁਲ।
ਸੋ ਕਮੀਆਂ ਸਾਡੇ ਪੁਲਿਸ 'ਚ ਵੀ ਕਮੀ ਹੈ, ਨਹੀਂ ਐਕਸ਼ਨ ਹੋ ਰਿਹਾ।
ਹੂੰ ਜੀ।
ਤੇ ਜਦੋਂ ਕਿ ਐਕਸ਼ਨ ਨਹੀਂ ਹੋ ਰਿਹਾ, ਇੱਕ ਵਾਰੀ ਅਸੀਂ ਇੱਕ ਚੋਰ, ਇੱਕ ਸਾਡੇ ਇੱਥੇ ਪੜੋਸ ਦੇ ਵਿੱਚ ਦੋ ਏਸੀ ਚੋਰੀ ਹੋ ਗਏ।
ਹੂੰ
ਅਸੀਂ ਉਹ ਚੋਰੀ ਜਿਹੜੀ ਸੀ ਹੋਏ ਉਹਦਾ ਪਤਾ ਲੱਗ ਗਿਆ ਕਿ ਉਹ ਚੋਰੀ ਜਿਹੜੀ ਹੈਗੀ ਆ ਉਹ ਕਿਸੇ ਨੇ ਜਾ ਕੇ ਕਬਾੜੀਏ ਕੋਲ ਵੇਚੇ ਆ।
ਹੂੰ ਹੂੰ
ਕਬਾੜੀਏ ਦਾ ਅਸੀਂ ਉਹਦੀ ਲੋਕੇਸ਼ਨ ਦੇਖ ਲਈ, ਉਹਦਾ ਘਰ ਦੇਖ ਲਿਆ, ਉਹ ਜਿਹੜਾ ਸਮਾਨ ਕਬਾੜੀਏ ਕੋਲ ਪਿਆ ਸੀ ਉਹਦੀਆਂ ਫੋਟੋ ਖਿੱਚ ਲਈਆਂ ਵੀ ਆਹ ਫੋਟੋ ਸਮਾਨ ਦੀਆਂ, ਆਹ ਏਸੀ ਚੋਰੀ ਹੋਇਆ, ਇਹਨਾਂ ਬੰਦਿਆਂ ਦਾ ਚੋਰੀ ਹੋਇਆ।
ਹੂੰ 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 ਹੂੰ
ਪੁਲਿਸ ਨੂੰ ਫੋਟੋ ਦਿੱਤੀ ਵੀ ਫਲਾਣੀ ਥਾਂ ਕ੍ਰਿਮੀਨਲ ਆ ਬੰਦਾ ਉਹ, ਉਹਨੂੰ ਫੜ ਲਓ ਜਾ ਕੇ।
ਹੂੰ
ਨਹੀਂ ਫੜਿਆ ਉਹ। ਸੋ ਕ੍ਰਾਈਮ ਕਿੱਦਾਂ ਰੁਕੇਗਾ?
ਬਿਲਕੁਲ ਬਿਲਕੁਲ ਰਜਿੰਦਰ ਜੀ, ਬਿਲਕੁਲ।
ਕ੍ਰਾਈਮ ਨਹੀਂ ਰੁਕ ਸਕਦਾ।
ਪ੍ਰੋਫੈਸਰ ਸਾਹਿਬ, ਸਮਾਂ ਦੇਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ। ਅ, ਚਰਚਾ ਬਹੁਤ ਗੱਲਾਂ ਦੇ ਉੱਪਰ ਹੋਈ, ਕੀ ਮੇਜਰ ਕਾਰਨ ਹੁੰਦੇ ਨੇ ਔਰ ਕਿਸ ਤਰ੍ਹਾਂ ਅਸੀਂ ਸਮਾਜ ਦੇ ਵਿੱਚ ਅਵੇਅਰਨੈਸ ਲਿਆ ਸਕਦੇ ਹਾਂ। ਅ, ਪ੍ਰੋਫੈਸਰ ਰਜਿੰਦਰ ਸਿੰਘ ਹੋਰਾਂ ਨੇ ਸਾਰੀ ਜਾਣਕਾਰੀ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ। ਬਿਲਕੁਲ, ਅਸੀਂ ਉਸ ਛੋਟੀ ਬੱਚੀ ਨੂੰ ਹੁਣ ਵਾਪਸ ਤਾਂ ਨਹੀਂ ਲਿਆ ਸਕਦੇ, ਪਰ ਕੋਸ਼ਿਸ਼ ਜ਼ਰੂਰ ਕਰ ਸਕਦੇ ਹਾਂ ਕਿ ਇਨ ਫਿਊਚਰ ਅਜਿਹੇ ਇਨਸੀਡੈਂਟ ਜਿਹੜੇ ਨੇ ਉਹ ਨਾ ਹੋਣ।
ਹਾਂ, ਕੀ ਬਾਤ ਹੈ।
ਆਪਣੇ ਬੱਚਿਆਂ ਨੂੰ ਜ਼ਰੂਰ ਸਿਖਾਈਏ ਇਹਨਾਂ ਚੀਜ਼ਾਂ ਬਾਰੇ ਔਰ ਅਜਿਹੇ ਦਰਿੰਦਿਆਂ ਦੀ ਆਪਣੇ ਸਮਾਜ ਦੇ ਵਿੱਚ ਜ਼ਰੂਰ ਭਾਲ ਕਰੀਏ, ਕਿਉਂਕਿ ਜੇ ਉਹ ਸਾਡੇ ਆਲੇ ਦੁਆਲੇ ਕਿਤੇ ਨਾ ਕਿਤੇ ਰਹਿ ਰਹੇ ਨੇ, ਕਿਸੇ ਹੋਰ ਨੂੰ ਸ਼ਿਕਾਰ ਬਣਾਉਣ ਦੀ ਤਾਕ ਦੇ ਵਿੱਚ ਨੇ, ਤਾਂ ਸਾਡਾ ਇਹ ਫਰਜ਼ ਬਣਦਾ ਹੈ ਅਸੀਂ ਉਹਨਾਂ ਨੂੰ ਜ਼ਰੂਰ ਰੋਕੀਏ। ਸਤਿ ਸ਼੍ਰੀ ਅਕਾਲ।